ਪਤਾ ਨਹੀਂ ਕਿੱਥੇ ਵੜੀ ਅੰਦਰ, ਕੀ ਕਰਨ ਡਈ ਹੈ। ਗੋਡੇ ਗੋਡੇ ਗਰਮੀ, ਬੰਦਾ ਕੋਈ ਕੰਮ ਕਰਦਾ, ਕੋਈ ਕਾਰ ਕਰਦਾ, ਜਿਉਂ ਸਵੇਰ ਤੋਂ ਅੰਦਰ ਵੜਨਾ, ਬਾਹਰ ਹੀ ਨਹੀਂ ਨਿਕਲਣਾ, ਬਾਹਰ ਹੀ ਨਹੀਂ ਨਿਕਲਣਾ ਇਹਨੇ। ਬੰਦਾ ਕੋਈ ਕੰਮ ਕਾਰ ਕਰਦਾ, ਕੋਈ ਵੇਂਹਦਾ ਵਾ। ਉਹ ਕੁੜੀਆਂ ਐਂ ਬਸ ਪਾਣੀ 'ਚ ਵੜੀਆਂ ਰਹਿੰਦੀਆਂ, ਕੋਈ ਕੰਮ ਨਹੀਂ ਕਾਰ ਨਹੀਂ, ਪਾਣੀ ਡੋਲਦੀਆਂ ਰਹਿੰਦੀਆਂ। ਮਿੰਟ ਕੁ ਬਾਅਦ ਟੈਂਕੀ ਭਰਦੇ ਆ, ਬਿੱਲ ਗੋਡੇ ਗੋਡੇ ਬਿੱਲ ਆਉਂਦਾ। ਨਾ ਕੋਈ ਕਾਰ ਤੇ ਜਦੋਂ ਤਾਰੀ ਦਾ ਉਦੋਂ ਰੌਲਾ ਪਾਉਂਦਾ ਮੁੰਡਾ ਆਖਰਾਂ ਦਾ ਵੀ ਬਿੱਲ ਆਉਂਦਾ। ਵੇਖ ਲਾ ਹੁਣ ਕਿਤੇ ਹੈ ਵੀ ਪਤਾ ਨਹੀਂ ਕਿੱਥੇ ਵੜੀ ਕਿੱਥੇ ਨਹੀਂ ਵੜੀ ਬੀਬੀ, ਨਾ ਕਿਤੇ ਕੰਮ ਨਾ ਕੋਈ ਕਾਰ, ਤੇ ਸਵੇਰ ਦੀ ਅੰਦਰ ਵੜੀ ਆਵੇ। ਕੁੜੀਆਂ ਐਵੇਂ ਬਾਥਰੂਮ 'ਚ ਪਾਣੀ ਰੋੜੀ ਜਾਂਦੀਆਂ।
ਹਾਂ, ਉਹ ਤਾਂ ਫਿਰ ਐ ਕਰੀ ਜਾਂਦੀ, ਕੀ ਕਰੇ, ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ ਆ ਤੇ ਕੁੜੀਆਂ ਕੜੀਆਂ ਵੀ ਸਾਂਭਦੀ ਆ, ਤੇ ਫਿਰ ਮੈਂ ਕੀ ਕਰਾਂ?
ਕੰਮ ਕਿਤੇ ਆਲੋ ਕਰ ਕਰਦੀ ਆ।
ਤੂੰ ਫਿਰ ਹੁਣ ਤੂੰ ਵੀ ਇਸ ਤਰ੍ਹਾਂ ਨਾ ਕਰਿਆ ਕਰ।
ਮੈਨੂੰ ਫਿਰ ਗੁੱਸਾ ਚੜਦਾ ਵਾ, ਮੈਨੂੰ ਖਿਝ ਚੜਦੀ ਆ। ਕੰਮ ਆਲੋ ਕਰ ਕਰਦੀ ਕਿਤੇ ਬਾਹਰ ਪਹਿਲਾਂ ਕੰਮ ਹੁੰਦੇ ਸੀ, ਹੁਣ ਤੇ ਕੋਈ ਕੰਮ ਹੀ ਨਹੀਂ ਰਹਿ ਗਿਆ।
ਹਾਂ,
ਰੋਟੀ ਪਾਣੀ ਆ ਘਰ ਦਾ, ਇਹ ਵੀ ਨਹੀਂ ਇਹਦੇ ਕੋਲ ਪੱਕਦਾ।
ਫਿਰ ਹੁਣ ਕੀ ਕੀਤਾ ਜਾਵੇ? ਕੁੜੀਆਂ ਵੀ ਸਾਰੀ ਦਿਹਾੜੀ ਨਹੀਂ ਟਿਕਦੀਆਂ।
ਤੂੰ ਮਾੜਾ ਮੋਟਾ ਬੀਬੀ ਨੂੰ ਕਿਹਾ ਕਰ, ਤੂੰ ਵੀ ਜ਼ਿਆਦਾ ਸਗੋਂ ਉਹਦੀ ਸਪੋਰਟ ਕਰਦੀ ਆ ਤਾਂ ਉਹ ਇਹਦੇ ਨਾਲ ਉਹ ਵੀ ਭੂਏ ਚੜੀ ਵੀ ਚੱਲ ਮੇਰੀ ਥੋੜੀ ਸਪੋਰਟ ਕਰਦੀ ਆ।
ਹਾਂ ਹਾਂ
ਕਿਤੇ ਹੈ ਹੁਣ ਕਿਹੜੇ ਵੇਲੇ ਦੇ ਅੰਦਰਾਂ ਵੜੀ, ਕੋਈ ਦਰਸ਼ਨ ਦਿੱਤੇ ਵੀ ਮੈਂ ਕਿੱਥੇ ਆ ਕਿੱਥੇ ਨਹੀਂ ਹੈਗੀ, ਤੇ ਕੀ ਉਹ ਕੁੜੀਆਂ ਵੀ ਐਵੇਂ ਪਾਣੀ ਰੋੜੀ ਜਾਂਦੀਆਂ ਤੇ ਵਾਰੀ ਵਾਰੀ ਟੈਂਕੀ ਭਰਨੀ ਪੈਂਦੀ।
ਹਾਂ।
ਹਾਂਜੀ ਮੰਮੀ ਜੀ।
ਵੀ ਤੂੰ ਅੰਦਰ ਵੜੀ ਗਿਆਰਾਂ ਬਾਰਾਂ ਵਜੇ ਦੀ, ਆ ਕੁੜੀਆਂ ਲਿਬੜ ਕੇ ਤੇ ਵੇ ਸਾਰਾ ਪਾਣੀ ਰੋੜੀ ਜਾਂਦੀਆਂ। ਮਿੰਟ ਕੁ ਬਾਅਦ ਤੂੰ ਟੈਂਕੀ ਭਰਨ ਲੱਗ ਪੈਂਦੀ ਆਂ। ਆਖਰਾਂ ਦਾ ਬਿੱਲ ਆਉਂਦਾ, ਮੁੰਡਾ ਰੋਜ਼ ਰੌਲਾ ਪਾਉਂਦਾ ਬਿੱਲ ਤੋਂ, ਨਹੀਂ ਪਾਉਂਦਾ ਤੇਰੇ ਸਾਹਮਣੇ? ਦੱਸ ਪਹਿਲਾਂ।
ਪਾਉਂਦਾ ਤਾਂ ਹੈਗਾ ਮੰਮੀ ਜੀ, ਹੁਣ ਕੁੜੀਆਂ ਨੇ ਨਹਾਉਣਾ ਵੀ ਆ, ਧੋਣਾ ਵੀ, ਤੁਸੀਂ ਕੁੜੀਆਂ ਕੁੜੀਆਂ ਲਾ ਛੱਡਦੇ ਉਹਨਾਂ ਨੇ।
ਕੁੜੀਆਂ ਲਾਉਣੀਆਂ ਹੀ ਆ, ਜਦੋਂ ਕੁੜੀਆਂ ਨੂੰ ਪੁੱਠੇ ਕੰਮ ਤੋਂ ਸਿਖਾਉਣੀ, ਕੋਈ ਚੱਜ ਦਾ ਕੋਈ ਕੰਮ ਸਿਖਾਉਣੀ। ਜੇ ਤੈਨੂੰ ਮੈਂ ਗਾਂਹ ਕਿਹਾ ਵੀ ਗਾਂਹ ਕੋਈ ਕੀ ਸੋਚਿਆ ਵਿਚਾਰਿਆ, ਜਵਾਬ ਨਹੀਂ ਤੂੰ ਦਿੰਦੀ ਅੱਗੋਂ ਵੀ ਕੀ ਸੋਚਿਆ ਕੀ ਨਹੀਂ ਸੋਚਿਆ। ਗਾਂਹ ਤਾਂ ਘਰ ਦਾ ਅੱਗਾ ਨਹੀਂ ਵਧਾਉਣਾ ਕਿ ਇਹਨਾਂ ਦੇ ਸਿਰ ਤੇ ਤੂੰ ਭੂਈ ਹੋ ਭੂਏ ਹੋਈ ਰਹਿਣਾ ਵਾ।
ਅਸੀਂ ਤੁਹਾਨੂੰ ਅਸੀਂ ਤੁਹਾਨੂੰ ਸੋਚਿਆ ਤਾਂ ਹੈਗਾ ਵੀ ਅਸੀਂ ਸਲਾਹ ਕਰਦੀ ਵੀ ਹੁਣ ਗਾਂਹ ਬੱਚਿਆਂ ਨਹੀਂ ਜਾਣਾ, ਜੋ ਰੱਬ ਨੇ ਦੇਤਾ ਵਾ, ਦੋ ਧੀਆਂ ਦੇਤੀਆਂ, ਹੁਣ ਬਸ ਇੰਨੇ 'ਚ ਹੀ ਬਹੁਤ ਆ। ਜੇ ਇਹਨਾਂ ਨੇ ਸੁੱਖ ਦੇਣਾ, ਇਹਨਾਂ ਨੇ ਦੇ ਦੇਣਾ, ਤੇ ਜੇ ਨਹੀਂ ਕਰਮਾਂ 'ਚ ਹੈਗਾ ਹੀ ਨਹੀਂ ਸੀ, ਜੇ ਦੇਣਾ ਹੁੰਦਾ ਰੱਬ ਨੇ ਦੇ ਦੇਣਾ, ਜੇ ਕਰਮਾਂ 'ਚ ਨਹੀਂ ਤੇ ਫਿਰ ਹੁਣ ਇੱਥੇ ਕੀ ਕਰ ਲੈਣਾ।
ਲੈ ਦੱਸ, ਜੇ ਕਰਮਾਂ 'ਚ ਨਹੀਂ ਜ਼ਰੂਰੀ ਤੇ ਨਹੀਂ ਹੁੰਦਾ। ਰੱਬ ਦੇ ਚੀਜ਼ ਤਾਂ ਕਿਹੜੇ ਵੇਲੇ ਉਹਨੇ ਬੋੜ ਪੈਣਾ ਹੁੰਦਾ। ਮਾਲਕ ਦੇ ਘਰੇ ਕਿਹੜਾ ਕਿਸੇ ਚੀਜ਼ ਦਾ ਘਾਟਾ, ਤੇ ਤੂੰ ਆਪਣੇ ਮਨੋਂ ਹੀ ਸਲਾਹਾਂ ਬਣਾ ਕੇ ਬਹਿ ਜਾਂਦੀ।
ਇਹ ਤੇ ਮੰਮੀ ਮਨ ਦੀਆਂ ਹੀ ਗੱਲਾਂ ਨੇ।
ਐਵੇਂ ਮਨ ਦੀਆਂ ਗੱਲਾਂ ਵਾ। ਤੂੰ ਬਸ ਉਹੀ ਤਾਂ ਜਾਣਦੀ ਵੀ ਮੇਰੀਆਂ ਕੁੜੀਆਂ ਨੂੰ ਨਾ ਤੂੰ ਤੂੰ ਕੁਛ ਵੀ ਕਿਹਾ ਕਰ, ਬਸ ਏਦਾਂ ਹੀ ਕਰਦੀ ਰਹਿੰਦੀ ਸਾਰਾ ਦਿਨ।
ਇਹ
ਕਿਤੇ ਜੇ ਅੱਜ ਸਕੂਲ ਜਾਣਾ ਸੀ ਕੁੜੀ ਨੇ, ਤੂੰ ਛੁੱਟੀ ਕਰਾਤੀ। ਦੱਸ ਕਿਹੜੀ ਗੱਲੋਂ ਛੁੱਟੀ ਕਰਾਤੀ? ਕੀ ਕਰਾਇਆ ਘਰੇ ਸਾਰਾ ਦਿਨ ਉਹਦੇ ਕੋਲ? ਇੰਨਾ ਮੱਛਰ ਦੀਆਂ ਕਿਤੇ ਸਾਰਾ ਦਿਨ ਘਰ ਚ ਹਨੇਰੀ ਲਿਆ ਛੱਡਦੀਆਂ।
ਤੇ ਮੰਮੀ ਤੁਹਾਨੂੰ ਚੰਗੀਆਂ ਨੀ ਲੱਗਦੀਆਂ ਕੁੜੀਆਂ ਘਰ ਵਿੱਚ ਖੇਡਦੀਆਂ ਹੈ?
ਚੰਗੀਆਂ ਨਹੀਂ ਲੱਗਦੀਆਂ।
ਜੇ ਰੱਬ ਇਹ ਵੀ ਨਾ ਦਿੰਦਾ ਤੇ ਫਿਰ?
ਦਿੰਦਾ ਨਾ ਗੱਲਾਂ ਤਾਂ ਤੈਨੂੰ ਬਥੇਰੀਆਂ ਆਉਂਦੀਆਂ, ਜਿੰਨੀਆਂ ਮਰਜ਼ੀ ਤੇਰੇ ਕੋਲ ਸੁਣ ਲੈ।
ਕੋਈ ਚੱਜ ਦਾ ਕੰਮ ਨਹੀਂ ਕਰਨਾ, ਕੋਈ ਗੱਲ ਨਹੀਂ ਬਾਤ ਨਹੀਂ। ਸਵੇਰ ਦੀਆਂ ਕੁੜੀਆਂ ਕਿਤੇ ਸੁੱਤੀਆਂ ਨਹੀਂ, ਕਿਤੇ ਕੁਛ ਨਹੀਂ। ਨਾਲ ਤੂੰ ਵੀ ਉਹਨਾਂ ਦੇ ਭੂਏ ਹੁੰਦੀ ਰਹਿੰਦੀ। ਸਾਰੇ ਲੋਕੀ ਆਂਦੇ ਕਿਤੇ ਇੰਨਾ ਰੌਲਾ ਇਹਨਾਂ ਦੇ ਘਰੋਂ ਆਉਂਦਾ, ਇੰਨਾ ਰੌਲਾ ਆਉਂਦਾ, ਕੁੜੀਆਂ ਵਰਜਦੀ ਨਹੀਂ ਏਦਾਂ ਉਹ। ਫਿਰ ਵੀਹ ਵੀ ਲੋਕੀ ਮੈਨੂੰ, ਮੇਰੀਆਂ ਦਰਾਣੀਆਂ ਜਠਾਣੀਆਂ ਮੈਨੂੰ ਗੱਲਾਂ ਕਰਦੀਆਂ।
ਹੁਣ ਤੁਸੀਂ ਤੇ ਨਾ ਮੇਰੀਆਂ ਕੁੜੀਆਂ ਤੇ ਹੱਥ ਰੱਖ ਛੱਡਦੇ ਹੋ, ਤੇ ਤੁਸੀਂ ਮੈਨੂੰ ਜੀਣ ਵੀ ਦਓਗੇ ਕਿ ਨਹੀਂ ਜੀਣ ਦਓਗੇ?
ਜੀਣ ਕਿਤੇ ਜੀਣ ਤੈਨੂੰ ਫਾਇ ਲਾਇਆ ਮੈਂ?
ਜੇ ਰੱਬ ਨੇ ਮੈਨੂੰ ਧੀਆਂ ਦੇ ਦਿੱਤੀਆਂ ਵਾ ਤੇ ਫਿਰ ਕਿਹੜੀ ਗੱਲ ਆ? ਜੇ ਇਹ ਵੀ ਨਾ ਦਿੰਦਾ ਫਿਰ ਮੈਂ ਕੀ ਕਰਦੀ?
ਜੇ ਆ ਵਾ ਬੀਬੀ ਵਾ, ਇਹ ਵੀ ਉਹ ਕੁੜੀਆਂ ਸਾਂਭਦੀ, ਉਹ ਕੰਮ ਕਰਦੀ। ਕੰਮ ਤੂੰ ਵਾਲੋ ਕਰ ਕਰਦੀ, ਇੱਕ ਰੋਟੀ ਪਾਣੀ ਆ। ਕਿਹੜਾ ਤੂੰ ਬਾਹਰ ਮਿਰਚਾਂ ਤੋੜਨ ਜਾਨੀ ਜਾਂ ਖੇਤ ਰੋਟੀਆਂ ਲੈ ਕੇ ਜਾਨੀ? ਘਰ ਦਾ ਕੰਮ ਵੀ ਨਹੀਂ ਹੁੰਦਾ। ਪੋਚਿਆਂ ਵਾਲੀ ਤੈਨੂੰ ਲਾ ਕੇ ਦਿੱਤੀ।
ਸਾਰੇ ਨੇ ਨੌ ਧੀਆਂ ਦੇ ਚੌਂਕੇ ਦੇ ਕੰਮ ਕਰਦੇ, ਇਹੀ ਕੰਮ ਹੁੰਦਾ ਵਾ, ਹੋਰ ਤੇ ਕੰਮ ਹੁਣ ਕੋਈ ਵੀ ਨਹੀਂ ਕਰਦਾ ਬਾਹਰ ਦਾ।
ਕਿਹੜੇ ਵੇਲੇ ਦੀ ਹੁਣ ਅੰਦਰ ਵੜੀ ਬਾਰਾਂ ਵਜੇ ਦੀ। ਕੋਈ ਸਬਜ਼ੀ ਦਾ ਫਿਕਰ ਹੈਗਾ, ਕੋਈ ਆਟੇ ਪਾਣੀ ਦਾ ਹੈਗਾ ਵੀ ਆਟੇ ਪਾਣੀ ਪਾਉਣਾ? ਮੁੜ ਕੇ ਅੱਧੀ ਰਾਤ ਤੂੰ ਖਿੱਚਦੀ ਰਹਿੰਦੀ, ਨਾਲੇ ਕੁੜੀਆਂ ਨੂੰ ਕੁੱਟੀ ਜਾਏਂਗੀ, ਨਾਲੇ ਮੈਨੂੰ ਵਿਖਾਈ ਜਾਂਦੀ ਰਹਿੰਦੀ ਵੀ ਮੈਂ ਹੁਣ ਅੱਧੀ ਰਾਤ ਹੋ ਗਈ ਮੈਨੂੰ ਕੰਮ ਤੋਂ।
ਤੇ ਮੰਮੀ ਜੀ, ਮੈਂ ਹੀ ਪਾਉਣਾ।
ਮੈਨੂੰ ਸਾਰਾ ਪਤਾ, ਤੂੰ ਮੈਨੂੰ ਵਿਖਾਉਂਦੀ ਜਦੋਂ ਨਾਲ ਟੁੱਟ ਟੁੱਟ ਰਾਤ ਨੂੰ ਕੁੜੀਆਂ ਨੂੰ ਪੈਂਦੀ ਰਹਿੰਦੀ। ਤੇ ਇਹੀ ਬੰਦਾ ਟਾਈਮ ਨਾਲ ਕੀਤਾ ਹੋਵੇ ਤੇ ਬੰਦਾ ਆਪੇ ਕੰਮ ਟਾਈਮ ਨਾਲ ਹੋ ਜਾਂਦੇ।
ਮੰਮੀ, ਤੁਸੀਂ ਵੀ ਲਾਗੋਂ ਥੋੜਾ ਬਹੁਤਾ ਕਰ ਦਿਆ ਕਰੋ, ਆਟਾ ਊਟਾ ਲਾਗੋਂ ਗੁੰਨ ਦਿਆ ਕਰੋ।
ਮੈਂ ਬਥੇਰਾ ਕੀਤਾ, ਮੇਰੇ ਤੋਂ ਨਹੀਂ ਹੁੰਦਾ, ਮੈਂ ਬਥੇਰਾ ਕੀਤਾ।
ਅਜੇ ਚੰਗੀ ਭਲੀ ਤੁਹਾਡੀ ਸਿਹਤ।
ਮੈਂ ਹੁਣ ਇਹ ਤੈਨੂੰ ਕੋਈ ਇਹਦਾ ਜਵਾਬ ਨਹੀਂ ਦਿੰਦੀ ਹਨਾ, ਤੇ ਤੂੰ ਵੀ ਇਹਦੀ ਚਿੱਤੇ ਘੜੀਆਂ ਨਾਲ ਹੀ ਨੀ ਡੰਡ ਲਾਇਆ ਕਰ। ਕੀ ਕਰੇ, ਨਿਆਣੀਆਂ ਨੂੰ ਸਾਂਭਦੀ ਵੀ ਆ, ਕਰਦੀ ਵੀ ਆ।
ਇਹ ਬੀਬੀ ਤੇਰੀ ਭੂਏ ਚੜਾਈ ਚੜੀ ਆ, ਉਹਨੂੰ ਪਤਾ ਵੀ ਮੇਰੀ ਸਪੋਰਟ ਹੁੰਦੀ ਆ, ਚੱਲ ਇਹਦੀ ਕਿਹੜਾ ਕੱਲੀ ਦੀ ਦਾਲ ਗਲਣੀ ਆ। ਤੇ ਤੇਰੀ ਭੂਏ ਤੂੰ ਇਹਦੀ ਏਡੀ ਹਾਮੀ ਨਾ ਭਰਿਆ ਕਰ, ਏਡੀ ਨਹੀਂ ਹੈਗੀ ਵੀ ਬੜੀ ਮਾੜੀ ਆ, ਬਥੇਰੀ ਚੁਸਤ ਚਲਾ ਕੇ। ਮੇਰੀ ਸੁਣ ਲੈ ਕੁੜੀਏ ਗੱਲ, ਜਾਂ ਤੇ ਸੋਚ ਵਿਚਾਰ ਲਓ, ਨਹੀਂ ਤੇ ਮੈਂ ਮੁੰਡਾ ਦੂਜੀ ਥਾਂ ਵਿਆਹ ਦੇਣਾ, ਜਿੱਥੇ ਮਰਜ਼ੀ ਤੁਰੀ ਫਿਰੀ ਫਿਰ ਆਪਣੀਆਂ ਕੁੜੀਆਂ ਲੈ ਕੇ। ਮੇਰੇ ਘਰ 'ਚ ਕੋਈ ਜਗ੍ਹਾ ਨਹੀਂ ਤੇਰੀ ਹੈਗੀ।
ਠੀਕ ਹੈ ਮੰਮੀ ਜੀ, ਉਹ ਤੁਹਾਡੀ ਮਰਜ਼ੀ।
ਹਾਂ,
ਮੈਂ ਤੇ ਆਪਣੀਆਂ ਧੀਆਂ ਦਾ ਹਿੱਸਾ ਵੀ ਲੈ ਸਕਦੀ ਹਾਂ, ਮੈਂ ਆਪਣੀਆਂ ਧੀਆਂ ਦੇ ਨਾਲ ਹੀ ਰਹੂੰਗੀ। ਤੇ ਤੁਸੀਂ ਆਪਣਾ ਸੋਚ ਲਓ, ਮੈਨੂੰ ਮੇਰਾ ਹਿੱਸਾ ਦੇ ਦਿਓ, ਜਿੱਥੇ ਮਰਜ਼ੀ ਵਿਆਹ ਲਓ।
ਤੇ ਹਿੱਸਾ ਲੈ ਸਕਦੀ ਆ ਤੂੰ। ਕੋਈ ਹਿੱਸੇ ਹੁੱਸੇ ਨਹੀਂ ਸਾਡੇ ਕੋਲ ਹੈਗੇ। ਹਿੱਸੇ ਪੁੱਤਾਂ ਦੇ ਹੁੰਦੇ, ਧੀਆਂ ਦੇ ਕਾਹਦੇ ਹਿੱਸੇ ਹੁੰਦੇ? ਉਹਦੇ ਨਾਲ ਗੱਲ ਕਰੀ ਮੁੰਡੇ ਨਾਲ ਤੇ ਜੋ ਮੈਨੂੰ ਆਂਦਾ ਫਿਰ ਦੱਸੀ। ਐਵੇਂ ਆਪਣੇ ਕੋਲੋਂ ਨਾ ਰਾਇਆਂ ਜਿਹੀਆਂ ਬਣਾਈ ਜਾਇਆ ਕਰ।
ਤੁਸੀਂ ਗੱਲ ਕਰ ਲਓ, ਕਰਨਾ ਤੇ ਤੁਸੀਂ ਹੈ, ਜੋ ਤੁਹਾਨੂੰ ਆਂਦਾ ਤੁਸੀਂ ਉਹਨੂੰ ਪੁੱਛ ਕੇ ਤੇ ਕਰ ਲਓ।
ਆ ਕਈ ਵਾਰੀ ਉਹ ਮੇਰੇ ਕੋਲ ਆਂਦਾ ਵੀ ਮੇਰੀ ਕੁੜੀਆਂ ਏਦਾਂ ਉਹ, ਅੱਜ ਮੈਂ ਗੱਲ ਕਹੀ ਨਾ ਤੇ ਆਂਦਾ ਮੇਰੇ ਗਲ ਪੈ ਜਾਂਦੀ ਆ, ਤੂੰ ਨਾਲ ਉਹਨੂੰ ਵੀ ਐਵੇਂ ਨਾਲ ਆਪਣਾ ਨਾਂ ਲਾ ਲੈਨੀ।
ਤੇ ਤੁਸੀਂ ਆਪਣੀ ਸਲਾਹ ਕਰਕੇ ਤੇ ਜੇ ਤੁਹਾਨੂੰ ਕਿਤੇ ਲੱਭਦੀ ਹੈ ਕੁੜੀ ਤੇ ਤੁਸੀਂ ਵਿਆਹ ਕਰ ਲਓ। ਜੇ ਤੁਹਾਨੂੰ ਪੁੱਤ ਜੁੜ ਜੇਗਾ ਨਾ ਤਾਂ ਤੁਸੀਂ ਵੇਖ ਲਓ ਆਪਣਾ ਕੋਈ ਘਰ ਬਾਰ।
ਅਸੀਂ ਤੇ ਫਿਰ ਵੇਖਾਂਗੇ, ਤੇਰੇ ਮੂੰਹ ਵੱਲ ਥੋੜੇ ਵੇਂਹਦੇ ਰਹਿਣਾ ਸਾਰੀ ਉਮਰ।
ਤੇ ਕੋਈ ਗੱਲ ਨਹੀਂ, ਮੈਂ ਆਪਣੀ ਧੀਆਂ ਦੀ ਮਾਂ ਹੈਗੀ, ਮੈਂ ਕੋਈ ਨਹੀਂ ਪਾਲ ਲਾਂਗੀ, ਆਪਣੀ ਧੀਆਂ ਆਪੇ ਪਾਲ ਲਾਂਗੀ। ਤੂੰ ਵੀ ਆਪਣੀ।
ਚੰਗਾ ਚੰਗਾ, ਬਹੁਤੀਆਂ ਗੱਲਾਂ ਨਾ ਕਰ, ਜਾ ਕੇ ਤੂੰ ਸਬਜ਼ੀ ਪਾਣੀ ਦਾ ਕੋਈ ਕਰ। ਆ ਵੇਖ ਲਾ ਕਿੱਡੀ ਜ਼ਬਾਨ ਲੜਾਉਂਦੀ। ਇਹੀ ਵੀ ਇਹਦੀ ਨਾ ਸਪੋਰਟ ਕਰੇ ਤੇ ਆਪੇ ਨਾ ਕੋਈ ਗੱਲ ਕਰੇ। ਗੱਲਾਂ ਨੂੰ ਤਾਂ ਕਿਤੇ ਏਡੀ ਕਿਤੇ ਵਾਰੇ ਨਹੀਂ ਆਉਣ ਦਿੰਦੀ ਕਿਸੇ ਨੂੰ। ਉਹਨਾਂ ਨੇ ਬਾਥਰੂਮ 'ਚ ਕੁੜੀਆਂ ਨੂੰ ਕੱਢ, ਪਾਣੀ ਰੋੜੀ ਜਾਂਦੀਆਂ ਵਾ।
ਕੋਈ ਕੰਮ ਨਹੀਂ ਕਾਰ ਨਹੀਂ, ਸਾਰਾ ਦਿਨ ਰੌਲਾ ਹੀ ਪਾ ਛੱਡਣਾ।
ਇਹ ਆ ਵੀ ਇਸ ਤਰ੍ਹਾਂ ਨਾ ਕਰਿਆ ਕਰ। ਕੁੜੀਆਂ ਤੋਂ ਵੀ ਚੱਲ ਮਹਾਰਾਜ ਨੇ ਤੇਰਾ ਕੋਈ ਕੋਈ ਕੁਛ ਕਰਨਗੀਆਂ ਹੀ ਨਾ, ਅਜੇ ਨਿੱਕੀਆਂ ਨੇ, ਫਿਰ ਉਹਨਾਂ ਨੂੰ ਵੀ ਸਾਂਭਦੀ ਆ ਤੇ ਫਿਰ ਇਸ ਤਰ੍ਹਾਂ ਲੜਿਆ ਨਾ ਕਰੋ।
ਵੇਖ ਬੀਬੀ, ਸਾਂਭਣਾ ਤੇ ਉਹਨੇ ਹੀ ਆ, ਉਹਦੀਆਂ ਕੁੜੀਆਂ ਉਹਨੇ ਹੀ ਸਾਂਭਣੀਆਂ, ਹੁਣ ਕਿਸੇ ਹੋਰ ਨੇ ਆ ਕੇ ਤੇ ਨਹੀਂ ਸਾਂਭ ਲੈਣੀਆਂ।
ਹਾਂ
ਤੂੰ ਨਾ ਇਹਦੀ ਇੰਨੀ ਸਪੋਰਟ ਨਾ ਕਰਿਆ ਕਰ, ਇੰਨੀ ਸਪੋਰਟ 'ਚ ਇਹ ਭੂਏ ਚੜ੍ਹਦੀ ਜਾਂਦੀ ਹੈ।
ਹਾਂ
ਇਹਨੂੰ ਕੋਈ ਕੰਮ ਦੀ ਨੀ ਕਾਰ ਦੀ ਨੀ। ਹੁਣ ਕਿਹੜੇ ਵੇਲਿਆਂ ਦਾ ਮੈਂ ਆਖਿਆ ਵੀ ਕੁੜੀਆਂ ਬਾਥਰੂਮ ਚੋਂ ਕੱਢ ਲਾ, ਪਾਣੀ ਰੋੜਨ ਡਈਆਂ। ਹੋਇਆ ਕੋਈ ਕੰਨ ਜੂੰ ਸਰਕੀ ਕੰਨ ਤੇ ਵੀ ਮੈਂ ਕੁੜੀਆਂ ਲੈ ਆਵਾਂ? ਫਿਰ ਨਿਰਾ ਪੂਰਾ ਮੇਰਾ ਨਾ ਨਾ ਕਸੂਰ ਕੱਢੀ ਜਾਇਆ ਕਰ ਤੂੰ, ਇਹਨੂੰ ਵੀ ਮਾੜਾ ਮੋਟਾ ਕਿਹਾ ਕਰ। ਵੇਲਾ ਹੁਣ ਸਾਰਿਆਂ ਦੇ ਆਪਣੇ ਆਂਢ ਗੁਆਂਢ ਸੁੱਖ ਨਾਲ ਰੱਬ ਨੇ ਜੀ ਦਿੱਤੇ ਆ।
ਹਾਂ ਹਾਂ
ਮੈਨੂੰ ਤੇ ਆਉਂਦੀ ਸ਼ਰਮ ਜਦੋਂ ਲੋਕੀ ਮੈਂ ਬਾਹਰ ਨਿਕਲਦੀ ਆ ਮੈਨੂੰ ਕਹਿੰਦੇ ਆ, ਹੈ ਤੇਰੀ ਗਾਂ ਨੂੰਹ ਨੇ ਕੀ ਸੋਚਿਆ, ਤੁਸੀਂ ਕੀ ਕਰਨਾ ਫਿਰ ਗਾਂ ਕਿੱਦਾਂ। ਜ- ਜਵਾਬ ਮੈਂ ਦੇਣ ਜੋਗੀ ਨਹੀਂ, ਕੀ ਬੰਦਾ ਉੱਥੇ ਜਵਾਬ ਦੇਵੇ ਜਦੋਂ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ।
ਹਮ,
ਜੇ ਮੈਂ ਇਹਨੂੰ ਕਹਿੰਦੀ ਤੇ ਇਹ ਆਂਦੀ ਮੈਂ ਕੁੜੀਆਂ ਹੀ ਰੱਖਣੀਆਂ। ਦੱਸ ਕੁੜੀਆਂ ਕਿੱਥੇ ਟੰਮਣੇ ਤੇ ਚੜਾ ਦੇਣੀਆਂ ਨੇ, ਕੁੜੀਆਂ ਹੀ ਰੱਖਣੀਆਂ। ਰੱਖ ਫਿਰ ਵੀ ਅਕਸਰ ਰੱਬ ਪੁੱਤ ਦਊਗਾ, ਅੱਗਾ ਵਧੂਗਾ, ਕੋਈ ਅੰਸਾ ਵਾਜੂਗੀ ਗਾਂ।
ਹਮ,
ਚੱਲ ਇਹਨਾਂ ਇਹ ਵੀ ਸੋਹਣੀਆਂ ਲੱਗਣਗੀਆਂ, ਏਦਾਂ ਤੇ ਮੈਨੂੰ ਇਹ ਚੰਗੀਆਂ ਨਹੀਂ ਲੱਗਦੀਆਂ ਮਾਸਾ ਜਿੰਨਾ ਵੀ।
ਹਮ।
ਮੰਮੀ, ਆ ਮੇਰੀ ਚੱਪਲਾਂ ਅੰਦਰ ਲੈ ਆਈ ਆ। ਲੈ ਜਾ ਪੁੱਤ, ਤੇ ਡਰਦੀ ਤੁਹਾਡੀ ਰੌਲਾ ਪਾਉਣ ਡਈ। ਤੁਸੀਂ ਵੀ ਨਾ ਨਾ ਇੰਨਾ ਸਤਾਇਆ ਕਰੋ, ਕਿੰਨਾ ਪਾਣੀ ਡੋਲ ਦਿੱਤਾ। ਉਹਦੇ ਅੱਗੇ ਮੇਰੇ ਖਹਿੜੇ ਪਈ ਗਈ, ਉਹਦਾ ਧਿਆਨ ਹੀ ਮੇਰੇ ਤੇ।
ਚੱਲ ਚੱਲ ਜਾ ਕੇ ਲੀੜੇ ਪਾਓ ਜਾ ਕੇ, ਕਿਹੜੇ ਵੇਲੇ ਦੀਆਂ ਬਾਥਰੂਮ 'ਚ ਵੜ ਕੇ ਤੇ ਪਾਣੀ ਰੋੜਦੀਆਂ ਰਹਿੰਦੀਆਂ ਵਾ। ਕੋਈ ਅਕਲ ਦਾ ਹੈ ਤਾਂ ਸਿੱਖੋ।
ਅੱਕ ਜਾਂਦੀ ਸਾਰਾ ਦਿਨ। ਇੱਕ ਮੰਮੀ ਇਹ ਜਾਨ ਖਾ ਲੈਂਦੀ ਸਾਰਾ ਦਿਨ। ਜੇ ਮੇਰੇ ਵੱਸ ਹੋਵੇ ਤੇ ਮੈਨੂੰ ਮੁੰਡਾ ਨਾ ਜੰਮ ਕੇ ਦੇ ਦਿੰਦੀ, ਜੇ ਮੇਰੇ ਵੱਸ ਨਹੀਂ ਤੇ ਮੈਂ ਕਿੱਥੋਂ ਦੇ ਦੇਵਾਂ? ਮੈਂ ਬਹੁਤ ਜ਼ਿਆਦਾ ਹੁਣ ਤੇ ਮੰਮੀ ਨਾ ਹੱਦ ਪਾਰ ਕਰੀ ਜਾਂਦੀ। ਸਾਰਾ ਦਿਨ ਥੱਕ ਜਾਈਦਾ ਕੰਮ ਕਰਦੇ। ਇੱਕ ਮੰਮੀ ਹੈ ਤੇ ਸਾਰਾ ਦਿਨ ਟੈਨਸ਼ਨਾਂ ਦੇ ਛੱਡਦੀ। ਇਹਨੂੰ ਕਿਤੇ ਲੱਗਦਾ ਕਿ ਮੈਨੂੰ ਟੈਨਸ਼ਨ ਨਹੀਂ ਸੀ, ਮੈਨੂੰ ਕਿਤੇ ਪੁੱਤ ਨਹੀਂ ਚਾਹੀਦਾ ਸੀ, ਪਰ ਜੇ ਵੱਸ ਨਹੀਂ ਤੇ ਮੈਂ ਕਿੱਥੋਂ ਦੇ ਦੇਵਾਂ? ਬਹੁਤ ਜ਼ਿਆਦੀਆਂ ਇੱਥੇ ਮੰਮੀ ਵਾਧੀਆਂ ਘਾਟੀਆਂ ਕਰਦੀ। ਦੱਸ ਮੁੰਡੇ ਕਿਤੇ ਸੌਖਾ ਪਿਆ ਵਿਆਹੁਣਾ, ਵਿਆਹ ਲਈ ਫਿਰ ਤੇ ਮੇਰੀ ਇਹੀ ਗੱਲ ਵਾ, ਜੇ ਮੁੰਡਾ ਜੇ ਇਹਨੂੰ ਮੁੰਡਾ ਕਰਮਾਂ 'ਚ ਨਾ ਹੋਊਗਾ ਤੇ ਮੁੰਡਾ ਦੂਜੇ ਵਿਆਹ ਦਾ ਵੀ ਇਹਨੂੰ ਕਿੱਥੇ ਜੁੜ ਜੂਗਾ? ਪਰ ਇਹਦੀ ਰੀਝ ਵਾ, ਪਰ ਇਹਦੀ ਤੇ ਜਿੱਥੇ ਇਹਦੀ ਧੀ ਵਿਆਹੀ ਆ ਉਹਦੀ ਸੱਸ ਦੀ ਵੀ ਤੇ ਰੀਝ ਆ ਨਾ ਪੁੱਤ। ਪਹਿਲਾਂ ਤੇ ਉਹ ਪੁੱਤ ਜੰਮ ਕੇ ਦਵੇ ਉਹਨੂੰ, ਤੇ ਇੱਥੇ ਗੱਲ ਨਾਲ ਲਾ ਕੇ ਰੱਖਿਆ ਵਾ। ਹੈਂ, ਇਹਨਾਂ ਦਾ ਉੱਥੇ ਵੀ ਰੋਬ ਤੇ ਇਹਨਾਂ ਦਾ ਇੱਥੇ ਵੀ ਰੋਬ ਵਾ। ਮੈਂ ਦੱਸ ਕੀ ਕਰਾਂ? ਕਦੇ ਨਹੀਂ ਬਣਨਾ ਸਿਆਣੀ ਮੰਮੀ, ਆਪਣੀ ਧੀ ਵੱਲ ਵੇਖ ਕੇ ਵੀ ਨਹੀਂ ਬਣਨਾ। ਇਹ ਮੇਰੀ ਧੀ ਨਾਲ ਏਦਾਂ ਹੁੰਦੀ ਆ, ਮੈਂ ਕਿਉਂ ਮੈਂ ਤੇ ਸਹੀ ਬਣ ਕੇ ਵਿਖਾਵਾਂ? ਜੇ ਅਗਲਿਆਂ ਨੂੰ ਤੂੰ ਬਦਦੁਆਵਾਂ ਦਿੰਦੀ ਆ, ਜੇ ਮੈਨੂੰ ਪੇਕੇ ਘਲਾ ਦੇਂਗੀ, ਮੁੰਡਾ ਵਿਆਹ ਲੇਂਗੀ ਤੇ ਮੇਰੀ ਮਾਂ ਪਿਓ ਨਾ ਤੈਨੂੰ ਬਦਦੁਆਵਾਂ ਦਊ। ਉਹਨਾਂ ਮੈਂ ਨਾ ਬੌਲੀਆਂ ਜ਼ਿਆਦੀਆਂ ਸਹਿ ਲਈਆਂ, ਮੈਂ ਤਾਂ ਕੁਛ ਨਹੀਂ ਕਹਿੰਦੀ, ਜੀ ਜੀ ਕਰਦੀ ਰਹਿੰਦੀ।
ਪਰ ਮੰਮੀ ਜ਼ਿਆਦਾ ਹੀ ਸਿਰ ਚੜ੍ਹ ਗਈ। ਜੇ ਇੱਦਾਂ ਕਰਦੀ ਤਾਂ ਮੈਂ ਹੁਣ ਆਪਣੇ ਭਰਾਵਾਂ ਨੂੰ ਫੋਨ ਕਰ ਦੇਣਾ, ਮੈਂ ਆਪਣੇ ਚੁੱਕ ਕੇ ਲੈ ਜਾਣੀਆਂ ਕੁੜੀਆਂ। ਵਿਆਹੁੰਦੀ ਤੇ ਵਿਆਹ ਲਈ ਮੁੰਡਾ, ਫਿਰ ਜੇ ਮਿਲਦਾ ਮੁੰਡਾ ਪੁੱਤ ਕਰਮਾਂ 'ਚ ਹੋਊ ਤੇ ਜੁੜੂਗਾ, ਜੇ ਕਰਮਾਂ 'ਚ ਜੇ ਧੀਆਂ ਵੀ ਨਾ ਹੋਈਆਂ ਤੇ ਫਿਰ ਰਹੂਗੀ ਇਹਨਾਂ ਕਰਮਾਂ ਦਾ ਤੇ ਸਾਰਿਆਂ ਦਾ ਹੀ ਇਹ ਚੋਰ ਹੀ ਇਹ ਠਿੱਜੇ ਠਿੱਜੇ। ਮੇਰੇ ਕਰਮਾਂ 'ਚ ਹੁੰਦਾ ਤਾਂ ਮੈਂ ਕਿਤੇ ਹੋਰ ਚੜ ਜਾਂਦੀ, ਜੇ ਇਹਨਾਂ ਦਾ ਕਰਮਾਂ 'ਚ ਹੁੰਦਾ ਤੇ ਇਹ ਕਿਤੇ ਕੋਈ ਹੋਰ ਇਹਨਾਂ ਦੇ ਘਰ ਆ ਜਾਂਦੀ। ਇਹ ਸਾਡੇ ਦੋਵੇਂ ਸਾਂਝੇ ਕਰਮ ਜੁੜੇ ਨੇ। ਇੱਦਾਂ ਦੇ ਮਾੜੇ ਕਰਮ ਇਹਨਾਂ ਕੀਤੇ ਹੋਣਗੇ ਤੇ ਉੱਦਾਂ ਦੇ ਮੈਂ ਕੀਤੇ ਹੋਣਗੇ, ਤਾਂ ਹੀ ਨਹੀਂ ਦਿੱਤਾ ਰੱਬ ਨੇ। ਜੇ ਕਰਮਾਂ 'ਚ ਹੁੰਦਾ ਤੇ ਜੁੜ ਹੀ ਜਾਣਾ ਸੀ। ਪਰ ਹੁਣ ਕੀ ਕਰ ਸਕਦੀ? ਪਰ ਮਾਤਾ ਨਹੀਂ ਨਾ ਇਹ ਗੱਲ ਸੋਚਦੀ। ਜੇ ਉਹਦੇ ਮਨ 'ਚ ਆਵੇ ਇਹ ਗੱਲ ਤਾਂ ਸਮਝ ਆ ਤੇ ਫੇਰ ਹੀ ਆ। ਉਹ ਤੇ ਆਪਦੀ ਧੀ ਵੱਲ ਵੇਖ ਕੇ ਨਹੀਂ ਠੇਸ ਵੱਜਦੀ ਵੀ ਜੇ ਤੂੰ ਅੱਜ ਬਦਦੁਆਵਾਂ ਦੇਨੀ ਉਹਨਾਂ ਨੂੰ ਵੀ ਮੇਰੀ ਧੀ ਕਰਦੀ ਹੈ ਹੈਂ, ਤੇ ਜੇ ਸਮਝਣਾ ਹੁੰਦਾ ਤੇ ਸਮਝ ਜਾਣਾ। ਏਡੋ ਵੱਡੀ
ਕੀ ਹੋਇਆ ਭਾਬੀ ਜੀ, ਇਕੱਲੇ ਬੈਠੇ ਹੋ?
ਕੁਛ ਨਹੀਂ, ਕੀ ਦੱਸਾਂ ਪ੍ਰੀਤ, ਆ ਜਾ ਬਹਿ ਜਾ।
ਮੈਂ ਬੈਠੀ, ਮੈਂ ਆਖਿਆ ਸਬਜ਼ੀ ਧਰਨ ਦੀ ਹੋਣੀ ਭਾਬੀ, ਮੈਂ ਤੇ ਰਸੋਈ 'ਚ ਲੱਭਦੀ ਫਿਰਦੀ ਤੁਹਾਨੂੰ।
ਨਹੀਂ ਪ੍ਰੀਤ, ਕੀ ਦੱਸਾਂ, ਸਬਜ਼ੀ ਧਰਨੀ ਅਜੇ ਮੈਂ, ਮੇਰਾ ਚਿੱਤ ਨਹੀਂ ਕਰਦਾ।
ਅੱਛਾ,
ਤੁਸੀਂ ਵੀ ਆਖੋਗੇ ਵੀ ਮੇਰੀ ਮੰਮੀ ਨੂੰ ਏਦਾਂ ਆਂਦੇ ਆ, ਮੰਮੀ ਤੇ ਹੱਦ ਕਰੀ ਜਾਂਦੀ ਪਾਰ, ਬਹੁਤ ਜ਼ਿਆਦੀਆਂ ਗੱਲਾਂ ਕਰਦੀ
ਕੀ ਹੋ ਗਿਆ? ਮੈਨੂੰ ਤੇ ਕੋਈ ਗੱਲ ਦਾ ਨਹੀਂ ਪਤਾ। ਮੈਂ ਆਖਣ ਡਈ ਆ ਭਾਬੀ ਰਸੋਈ ਚੋਂ ਨਹੀਂ, ਚੱਲ ਲਾਗੇ ਕੰਮ ਕਰਾ ਦਿੰਦੀ ਥੋੜਾ ਜਿਹਾ ਜਾ ਕੇ।
ਮੰਮੀ ਵੇਖੋ ਵੀ। ਨਹੀਂ ਪ੍ਰੀਤ, ਕੰਮ ਕੀ ਕਰਾਉਣਾ ਵਾ? ਵੀ ਮੰਮੀ ਆਂਦੇ ਕਿ ਮੈਨੂੰ ਪੁੱਤ ਚਾਹੀਦਾ, ਜੇ ਮੇਰੇ ਵੱਸ ਹੁੰਦਾ ਤਾਂ ਮੈਂ ਤੈਨੂੰ ਪੁੱਤ ਨਾ ਜੰਮ ਕੇ ਦੇ ਦਿੰਦੀ। ਹੁਣ ਜੇ ਤੁਸੀਂ ਤੁਸੀਂ ਵੇਖੋ, ਜੇ ਤੁਹਾਡੇ ਵੱਸ ਹੁੰਦਾ ਤੁਸੀਂ ਤੁਸੀਂ ਤੁਹਾਡਾ ਜੀ ਕਰਦਾ ਹੀ ਘਰ ਛੱਡਣ ਨੂੰ ਵੀ ਮੈਂ ਆਪਣਾ ਘਰ ਛੱਡ ਕੇ ਜਾਵਾਂ।
ਅੱਛਾ, ਮੰਮੀ ਨੇ ਇੱਦਾਂ ਕਿਹਾ ਵਾ?
ਮੰਮੀ ਮੈਨੂੰ ਏਦਾਂ ਹੀ ਆਂਦੀ ਹੁੰਦੀ ਵੀ ਮੈਨੂੰ ਸੋਚ ਕੇ ਦੱਸ, ਨਹੀਂ ਤੇ ਮੈਂ ਆਪਣਾ ਪੁੱਤ ਵਿਆਹੁਣਾ। ਤੇ ਪੁੱਤ ਵਿਆਹੁਣੇ ਸੌਖੇ ਪਏ ਨੇ?
ਸਾਡੀ ਮੰਮੀ ਨੂੰ ਤੇ ਅਕਲ ਆਉਣੀ ਨੀ ਸਾਰੀ ਉਮਰ। ਵੇਖ ਲਾ, ਇੰਨਾ ਕੁਛ ਇਹਦੇ ਨਾਲ ਹੋ ਗਿਆ, ਫਿਰ ਵੀ ਇਦਾਂ ਦੀਆਂ ਗੱਲਾਂ ਕਰਦੀ। ਹੁਣ ਤੇ ਇਹਨਾਂ ਨੂੰ ਏਦਾਂ ਕਹਿਣਾ ਹੀ ਨਹੀਂ ਚਾਹੀਦਾ।
ਉਹੀ ਨਾ ਵੀ ਹੁਣ ਥੋੜ੍ਹੀ ਜਿਹੀ ਸਮਝ ਚਾਹੀਦੀ ਵੀ ਅੱਜ ਤੇ ਮੇਰੀ ਧੀ ਨਾਲ ਏਦਾਂ ਹੋਇਆ। ਜੇ ਸਮਝਣਾ ਹੁੰਦਾ, ਇਹ ਤੋਂ ਵੱਡੀ ਠੋਕਰ ਕੀ ਹੈ ਵੀ ਬੰਦਾ ਸਮਝ ਜਾਂਦਾ।
ਨਹੀਂ, ਮੈਂ ਸਮਝਾਉਂਦੀ ਮੰਮੀ ਨੂੰ, ਇਹਨਾਂ ਦਾ ਤਾਂ ਫਰਜ਼ ਹੀ ਨਹੀਂ ਬਣਦਾ ਏਦਾਂ ਕਹਿਣ ਦਾ, ਕਿਉਂਕਿ ਜਿੱਥੇ ਬੀਤੀ ਹੋਵੇ ਨਾ ਤਾਂ ਸਗੋਂ ਸਮਝ ਆ ਜਾਂਦੀ, ਪਤਾ ਲੱਗ ਜਾਂਦਾ ਵਾ ਵੀ ਮੇਰੇ ਨਾਲ ਤੇ ਆਹ ਕੁਛ ਹੋ ਗਿਆ। ਉਹਨਾਂ ਦੇ ਗਾਂਹ ਸਗੋਂ ਦੁਹਰਾਉਣਾ ਹੀ ਨਹੀਂ ਚਾਹੀਦਾ। ਤੇ ਉਹਨਾਂ ਨੂੰ ਇਹ ਏਦਾਂ ਦੀਆਂ ਗੱਲਾਂ ਕਰਦੇ, ਕੁੜੀਆਂ ਕੁੜੀਆਂ ਕਰਦੇ ਰਹਿੰਦੇ।
ਬਹੁਤ ਜ਼ਿਆਦਾ ਨਫ਼ਰਤ ਵੀ ਬੜੀ ਕਰਦੀ ਆ, ਕੁੜੀਆਂ ਨੂੰ ਨਵਾਉਣਾ ਛੱਡ ਛੱਡਦੀ ਆ, ਇਹ ਕੁੜੀਆਂ ਦੇ ਮਗਰ ਮਗਰ ਤੁਰੀ ਫਿਰਦੀ ਆ। ਦੱਸੋ ਹੁਣ ਜੇ ਰੱਬ ਨੇ ਦਿੱਤੀਆਂ, ਰੱਬ ਦੇ ਜੀ ਨੇ, ਰੱਬ ਦੇ ਘੱਲੇ ਆਏ।
ਇਹ ਵੀ ਮਾਂ ਹੀ ਆ, ਪਰ ਇਹ ਮੇਰਾ ਬੇੜਾ ਗਰਕ ਕਰਨ ਵਾਲੀ ਵੀ ਇਹੋ ਹੀ ਏ। ਜਿਹਦੇ ਜਦੋਂ ਦਾ ਮੇਰਾ ਵਿਆਹ ਹੋ ਗਿਆ, ਕਿਤੇ ਦੇ ਤੇਰੇ ਦੀ ਫੋਨ ਫੋਨ ਮਿੰਟ ਮਿੰਟ ਤੇ ਫੋਨ, ਮਿੰਟ ਮਿੰਟ ਦੀ ਇਨਫੋਰਮੇਸ਼ਨ ਪੁੱਛਣੀ ਮੈਨੂੰ, ਆਪਣੀ ਸੱਸ ਨੂੰ ਇੱਦਾਂ ਬੋਲਿਆ ਕਰ, ਘਰ ਵਾਲੇ ਨੂੰ ਇੱਦਾਂ ਬੋਲਿਆ ਕਰ। ਜੇ ਕੁੜੀਆਂ ਹੋ ਗਈਆਂ ਤੇ ਦੱਸ, ਉਹ ਉਹਨਾਂ ਤੋਂ ਇੰਨਾ ਕਿਹਾ ਨਹੀਂ ਜਿੰਨਾ ਇਹਨੇ ਮੈਨੂੰ ਕਹਿ ਤਾ ਵੀ ਤੇਰੀਆਂ ਕੁੜੀਆਂ ਵਾ। ਤੇ ਹੁਣ ਇੱਥੇ ਆਣ ਕੇ ਬੈਠੀ ਆ ਨਾ, ਭਾਵੇਂ ਮੰਨੋ ਭਾਵੇਂ ਨਾ ਮੰਨੋ, ਸਾਰੀ ਗਲਤੀ ਮੇਰੀ ਮੰਮੀ ਦੀ। ਇਹਨਾਂ ਦੇ ਪਿੱਛੇ ਲੱਗ ਕੇ ਨਾ ਮੈਂ ਆਪਣਾ ਘਰ ਖਰਾਬ ਕਰ ਲਿਆ, ਤੇ ਇਹਨਾਂ ਹੁਣ ਘਰ ਆਪਣੇ ਪੁੱਤ ਦਾ ਵੀ ਲੈਣਾ ਹੀ ਆ, ਜਿੱਦਾਂ ਦੇ ਇਹਨਾਂ ਨੇ ਕੰਮ ਫੜੇ ਹੋਏ ਆ।
ਇਹ ਤੇ ਹੈਗਾ ਹੀ ਆ, ਮੈਨੂੰ ਤੇ ਆਪ ਸੁੱਝਦੀ ਸੀ, ਮੈਨੂੰ ਤੇ ਆਪ ਪ੍ਰੀਤ ਏਦਾਂ ਹੀ ਲੱਗਦਾ ਸੀ। ਮੈਂ ਤੇ ਸਿਰਫ ਡਰਦੀ ਕਿਹਾ ਨਹੀਂ। ਮੈਂ ਕਿਹਾ ਤੁਸੀਂ ਮਾਵਾਂ ਧੀਆਂ ਜੀ, ਤੇ ਤਾਂ ਦੁੱਖ ਆਊਗਾ ਹੀ ਆਊਗਾ, ਭਾਵੇਂ ਚੰਗੀ ਹੋਵੇ ਭਾਵੇਂ ਮਾੜੀ ਹੋਵੇ, ਮਾਂ ਤੇ ਮਾਂ ਹੀ ਹੁੰਦੀ ਹੈ ਨਾ, ਦੁੱਖ ਤੇ ਆ ਹੀ ਜਾਂਦਾ।
ਹੁੰਦੀ ਤੇ ਹੈ ਆ, ਪਰ ਭਾਬੀ ਜੀ, ਜਿੱਥੇ ਮਾਂ ਪਿਓ ਗਲਤ ਹੋਵੇ ਉੱਥੇ ਗਲਤੀ ਹੁੰਦਾ ਵਾ। ਹੁਣ ਉਹ ਗਲਤ ਆ, ਹੁਣ ਮੈਂ ਕਿੱਦਾਂ ਕਹਿ ਦਾਂ ਵੀ ਤੁਹਾਡੀਆਂ ਕੁੜੀਆਂ, ਕਿਉਂਕਿ ਕੁੜੀਆਂ ਤੇ ਮੇਰੀਆਂ ਆਪਣੀਆਂ ਵੀ ਆ। ਹੁਣ ਮੈਂ ਕਿੱਦਾਂ ਕਹਿ ਦਾਂ ਵੀ ਤੁਸੀਂ ਮੁੰਡਾ ਜੰਮ ਦੋ? ਇਹ ਕਿਹੜਾ ਥੋੜੀ ਕਿਸੇ ਦੇ ਕਿਸੇ ਹੱਥ ਵੱਸ ਹੁੰਦਾ।
ਇਹ ਤਾਂ ਰੱਬ ਦੇ ਦਿੱਤੇ ਆ, ਜੇ ਦੇ ਦੇਣ ਰੱਬ ਦੇ ਦੂਗਾ, ਜੇ ਕਰਮਾਂ 'ਚ ਹੋਇਆ ਸੁੱਖ ਤੇ ਕੁੜੀਆਂ ਨੇ ਵੀ ਬਥੇਰਾ ਦੇ ਦੇਣਾ।
ਪਰ ਇਹ ਉਹਨਾਂ ਦੇ ਮਨ 'ਚ ਘੋਲ ਕੇ ਕੌਣ ਪਾਵੇ? ਸਭ ਤੋਂ ਵੱਡੀ ਗੱਲ ਤੇ ਮੰਮੀ ਦੀ ਆ ਨਾ। ਹਜੇ ਦਾਦੀ ਵੀ ਸਗੋਂ ਸਾਈਡ ਲੈਂਦੀ ਵੀ ਕੋਈ ਗੱਲ ਨਹੀਂ, ਉਹਦੇ ਵੱਸ ਨਹੀਂ, ਮੈਂ ਤੁਹਾਡੇ ਸਾਹਮਣੇ ਸਾਰਾ ਦਿਨ ਕੰਮ ਨੂੰ ਲੱਗੀ ਰਹਿੰਦੀ, ਕਦੀ ਕੁਛ ਨਹੀਂ। ਮੇਰਾ ਵੀ ਚਿੱਤ ਕਰਦਾ ਵਾ, ਜੇ ਮੇਰਾ ਪੁੱਤ ਹੁੰਦਾ ਮੈਂ ਵੀ ਗਾੜੀਆਂ ਰੋਹ ਪਾਉਣ ਵਾਲੀ ਬਣਦੀ, ਮੈਂ ਵੀ ਗਾੜੀਆਂ ਜੇ ਪੁੱਤ ਆ ਤੇ ਉਹ ਹੀ ਨਾ ਮੈਨੂੰ ਕਈ ਕੋਈ ਗੱਲਾਂ ਕਰ ਜਾਂਦਾ, ਮੈਨੂੰ ਚੁੱਪ ਕਰਕੇ ਕਾਹਦੇ ਕਰਕੇ ਸਹਿਣੀਆਂ ਪੈਂਦੀਆਂ ਧੀਆਂ ਕਰਕੇ। ਤੇ ਜੇ ਮੇਰਾ ਪੁੱਤ ਹੁੰਦਾ ਮੰਮੀ ਗਾੜੀਆਂ ਬੋਲਣ ਜੋਗੀ ਹੁੰਦੀ ਵੀ ਮੈਂ ਵੀ ਘਰ ਦੀ ਹੱਕਦਾਰ ਵਾਂ ਹੈਂ। ਤੇ ਪਰ ਮੰਮੀ ਨਹੀਂ ਨਾ।
ਕੋਈ ਨੀ ਭਾਬੀ ਜੀ, ਤੁਹਾਡੇ ਕੋਲ ਤੇ ਫਿਰ ਵੀ ਨਿਆਣੇ ਆ, ਭਾਵੇਂ ਕੁੜੀਆਂ ਭਾਵੇਂ ਮੁੰਡੇ, ਤੁਹਾਡੇ ਕੋਲ ਤੇ ਹੈਗੇ ਆ ਨਾ। ਮੇਰੇ ਤੇ ਮੇਰੀ ਮਾਂ ਨੇ ਉਹ ਵੀ ਛਡਾ ਤੇ, ਉਹ ਵੀ ਮੈਂ ਰੋਜ਼ ਰੋਂਦੀ ਆ ਇਕੱਲੀ ਬਹਿ ਕੇ, ਇਹਨੂੰ ਨਾਲੇ ਰੋਂਦੀ ਆ ਆਪਣੀ ਮਾਂ ਨੂੰ ਵੀ ਇਹਨੇ ਮੇਰਾ ਘਰ ਖਰਾਬ ਕਰਤਾ। ਤੇ ਹੁਣ ਬੰਦਾ ਕੀ ਕਰੇ, ਨਾ ਮੈਂ ਉੱਥੇ ਜਾਣ ਜੋਗੀ ਤੇ ਨਾ ਮੈਂ ਇਹਨੂੰ ਕੁਛ ਕਹਿਣ ਜੋਗੀ। ਹੁਣ ਇਹਨੇ ਤੇ ਮੇਰਾ ਬੇੜਾ ਹੀ ਗਰਕ ਕਰਕੇ ਰੱਖਤਾ। ਮੇਰੇ ਵੀ ਆ ਤੇ ਉੱਥੇ ਮੇਰੀ ਸੱਸ ਨੂੰ ਪਤਾ ਨਹੀਂ ਕੀ ਵੱਧ ਘੱਟ ਬੋਲ ਆਈ ਆ ਤੇ ਮੇਰੇ ਘਰ ਵਾਲੇ ਨੂੰ ਪਤਾ ਨਹੀਂ ਕੀ ਬੋਲ ਆਈ, ਆਪੇ ਲੱਭ ਲਿਆ ਵਾ, ਆਪੇ ਛੇੜ ਲਿਆ ਵਾ ਤੇ ਆਪੇ ਵੰਨ ਸਵੰਨੀਆਂ ਗੱਲਾਂ ਕਰ ਲਈਆਂ। ਤੇ ਹੁਣ ਉਹ ਮੇਰਾ ਫੋਨ ਹੀ ਨਹੀਂ ਚੁੱਕਦੇ। ਪਹਿਲਾਂ ਤੇ ਮੇਰੇ ਨਾਲ ਗੱਲ ਕਰ ਲੈਂਦੇ ਸੀ, ਨਿਆਣਿਆਂ ਨਾਲ ਗੱਲ ਕਰਾ ਦਿੰਦੇ ਸੀ, ਹੁਣ ਤੇ ਗੱਲ ਵੀ ਨਹੀਂ ਕਰਾਉਂਦੇ ਮੇਰੀ। ਤੇ ਆਹ ਹਾਲ ਆ ਮੇਰੀ ਮਾਂ ਦਾ।
ਉਹੀ ਨਾ ਵੀ ਜੇ ਆਪਾਂ ਕਿਸੇ ਵਾਧੀਆਂ ਘਾਟੀਆਂ, ਹੁਣ ਜਿੱਦਾਂ ਮੈਂ ਹੀ ਆ ਮਨ 'ਚ ਕਈ ਵਾਰ ਸੋਚਦੀ ਮੈਂ ਆਪਣੇ ਭਰਾ ਨੂੰ ਬੜਾ ਹਜੇ ਮਨ ਨੂੰ ਵੀ ਨਹੀਂ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਪਛਾਣ ਹੋ ਜੂ। ਤੇ ਜੇ ਤੇ ਇਦਾਂ ਕਹਿਣਗੇ ਨਾ ਤੁਸੀਂ ਤਾਂ ਆਪਣੀਆਂ ਛੱਡ ਆਏ ਨੇ ਛਡਾ ਤੀਆਂ, ਪਰ ਮੈਂ ਇੱਕ ਗੱਲ ਕਰਦੀ ਆ ਪ੍ਰੀਤ, ਮੈਂ ਆਪਣੀਆਂ ਕੁੜੀਆਂ ਨਹੀਂ ਛੱਡ ਕੇ ਜਾਣੀਆਂ, ਭਾਵੇਂ ਮੈਨੂੰ ਜਿੱਥੋਂ ਤੱਕ ਮਰਜ਼ੀ ਕੇਸ ਲੜਨਾ ਪੈ ਜੇ।
ਲੈ ਭਾਬੀ ਜੀ, ਛੱਡਣੀਆਂ ਕਿਉਂ? ਮੈਂ ਤਾਂ ਤੁਹਾਡੇ ਨਾਲ ਆ। ਮੈਂ ਕਿੱਦਾਂ ਮੈਂ ਕਿੱਦਾਂ ਤੁਹਾਨੂੰ ਕਹੂੰਗੀ? ਮੈਂ ਤਾਂ ਆਪਣੀ ਮਾਂ ਨੂੰ ਸਮਝਾਉਂਗੀ। ਮੈਂ ਤਾਂ ਕਦੀ ਨਾ ਕਹੂੰਗੀ ਤੁਸੀਂ ਕੁੜੀਆਂ ਛੱਡ ਕੇ ਆਪਣੇ ਪੇਕੇ ਜਾ ਕੇ ਬਹਿ ਜਾਓ।
ਨਹੀਂ ਜੇ ਜ਼ਿਆਦਾ ਕਹਿੰਦੇ ਨਾ ਵਿਆਹ ਕਰਾਉਣਾ, ਮੈਂ ਕੁਛ ਨਹੀਂ ਕਹਿੰਦੀ, ਮੈਂ ਆਪੇ ਜਦੋਂ ਮੇਰੀਆਂ ਕੁੜੀਆਂ ਅਠਾਰਾਂ ਸਾਲਾਂ ਹੋਣਗੀਆਂ ਆਪੇ ਹੱਕ ਲੈ ਲੈਣਗੀਆਂ।
ਲੈ ਵਿਆਹ ਕਰਾਉਣੇ ਕਿਤੇ ਹੈ ਕਿਤੇ ਗੁੱਡਾ ਗੁੱਡੀਏ ਦਾ ਖੇਡ ਆ, ਫੜਿਆ ਚੁੱਕ ਤੇ ਚੁੱਕ ਵਿਆਹ ਕਰਤਾ। ਵਿਆਹ ਕਿਤੇ ਐਵੇਂ ਥੋੜੀ ਹੋ ਜਾਂਦੇ। ਜੇ ਗਾਂਹ ਕੁੜੀ ਆ ਗਈ ਤੇ ਫਿਰ ਕੀ ਕਰ ਲੈਣਗੇ ਉੱਥੇ?
ਨਾਲੇ ਅਗਲੀ ਕੀ ਪਤਾ ਕਿਹੋ ਜਿਹੀ ਟੱਕਰ ਜਾਣੀ ਆ।
ਮੁੰਡਾ ਕਿਤੇ ਨੇ ਨਾਲ ਲੈ ਕੇ ਆਉਣਾ ਦੱਸ।
ਉਹੀ ਨਾ ਵੀ ਨਾਲੇ ਕੀ ਪਤਾ ਕਿਹੋ ਜਿਹੀ ਟੱਕਰ ਜਾਣੀ ਆ, ਤੇ ਨਾਲੇ ਇਹਨਾਂ ਨੂੰ ਪਤਾ ਲੱਗੂ, ਨਾਲੇ ਜੀ ਜੀ ਕਰੂ, ਨਾਲੇ ਇਹਨਾਂ ਨੂੰ ਪਰੌਂਠੇ ਖਵਾਓ ਤੇ ਇਹਨਾਂ ਨੂੰ ਆਪੇ ਸੁੱਝ ਜੂਗੀ।
ਗੱਲਾਂ ਹੀ ਕਰਨੀਆਂ ਸੌਖੀਆਂ ਵਾ, ਮੁੰਡਾ ਵਿਆਹ ਲੈਣਾ, ਮੁੰਡਾ ਵਿਆਹ ਲੈਣਾ। ਮੈਂ ਪੁੱਛਦੀ ਆ ਨਾ ਜਾ ਕੇ ਇਹਨਾਂ ਨੂੰ ਕਿੱਥੇ ਇਹਨਾਂ ਨੇ ਮੁੰਡਾ ਵਿਆਹੁਣਾ ਤੇ ਕਿੱਥੇ ਇਹਨਾਂ ਨੇ ਕੁੜੀ ਲੱਭ ਕੇ ਰੱਖੀ ਹੈ। ਭਾਬੀ ਜੀ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ ਤੇ ਨਾ ਤੂੰ ਰੋ, ਤੂੰ ਆਪਣਾ ਕੰਮ ਕਰ ਚੰਗਾ। ਮੈਂ ਸਮਝਾਉਣੀ ਜਾ ਕੇ ਮੰਮੀ ਨੂੰ, ਪੁੱਛਦੀ ਭਲਾ ਕੀ ਗੱਲ ਇਹਨਾਂ ਨੂੰ। ਠੀਕ ਆ, ਹਾਂ ਹੁੰਦੀ ਤੇ ਹੈ ਆ, ਕਿਉਂਕਿ ਜਿੰਨਾ ਜਿੱਦਣਾ ਬੀਤੀ ਹੋਵੇ ਨਾ ਭਾਬੀ ਜੀ ਨੂੰ ਪਤਾ ਹੁੰਦਾ, ਮੈਨੂੰ ਸਾਰਾ ਪਤਾ।
ਚਲ ਠੀਕ ਆ ਪ੍ਰੀਤ, ਤੈਨੂੰ ਪਤਾ ਟੈਨਸ਼ਨ ਤੇ ਹੁੰਦੀ ਹੈ ਜਦੋਂ ਏਡੀ ਵੱਡੀ ਬੰਦੇ ਨੂੰ ਗੱਲ ਕਹਿ ਦੇ।
ਤੇ ਤੁਸੀਂ ਆਪਣਾ ਕੰਮ ਕਰੋ, ਕੋਈ ਨਹੀਂ ਮੈਂ ਮੰਮੀ ਨਾਲ ਕਰਦੀ ਗੱਲ, ਤੇ ਜੇ ਨਹੀਂ ਸਮਝਦੀ ਤੇ ਮੈਂ ਵੀਰ ਨੂੰ ਦੱਸਦੀ, ਠੀਕ ਆ? ਉਹ ਫਿਰ ਸਿੱਧਿਆ ਕਰੂ ਇਹਨੂੰ।
ਚਲੋ ਕੋਈ ਨੀ, ਤੂੰ ਹਿਸਾਬ ਨਾਲ ਹੀ ਗੱਲ ਕਰੀ, ਤੈਨੂੰ ਪਤਾ ਤੇਰੇ ਤੇ ਗੱਲ ਪੈ ਜੂ, ਸੁਭਾਅ ਤੇ ਮਾਤਾ ਦੇ ਏਦਾਂ ਦਾ ਹੀ ਹੈ, ਪਰ ਕੋਈ ਨੀ।
ਕੋਈ ਨਹੀਂ ਕੋਈ ਨਹੀਂ ਮੈਂ ਕਰੂੰਗੀ, ਮੇਰਾ ਨਹੀਂ ਗੁੱਸਾ ਕਰਦੀ ਆਪਣੀ ਧੀ ਦਾ, ਤੈਨੂੰ ਪਤਾ ਕੌਣ ਮਾਵਾਂ ਨਹੀਂ ਇੰਨਾ ਗੁੱਸਾ ਕਰਦੀਆਂ ਹੁੰਦੀਆਂ। ਸਮਝਾਉਂਗੀ ਮੈਂ, ਥੋੜੀ ਗੱਲ ਥੋੜੀ ਪੈ ਜਾਣਾ ਹੁਣ ਇਹਦੇ। ਹੁਣ ਪੁੱਛਦੀ ਆ ਇਹਨੂੰ ਜਾ ਕੇ ਕੀ ਕਹਿੰਦੇ ਨੇ।
ਪ੍ਰੀਤ ਗਈ ਤੇ ਹੈਗੀ ਆ। ਚਲੋ ਕੋਈ ਤੇ ਹੈਗਾ ਨਾ ਸਮਝਣ ਵਾਲਾ, ਇਹਦੇ ਨਾਲ ਦੁੱਖ ਹੌਲਾ ਹੋ ਜਾਂਦਾ। ਖਰੇ ਮੰਮੀ ਨੂੰ ਸ਼ੁਕਰ ਆ ਮਾਲਕਾ ਤੇਰਾ, ਮੈਂ ਬੜਾ ਸ਼ੁਕਰ ਕਰਦੀ ਵੀ ਚੱਲ ਇੱਕ ਵਾਰ ਨਨਾਣ ਤੇ ਚੰਗੀ ਆ ਨਾ, ਇਹ ਤੇ ਸਪੋਰਟ ਕਰਦੀ, ਇਹਦੇ ਨਾਲ ਦੁੱਖ ਸੁੱਖ ਹੌਲਾ ਹੋ ਜਾਂਦਾ ਮਨ ਦਾ। ਨਹੀਂ ਤੇ ਪਾਰ ਨਹੀਂ ਤੇ ਮੈਂ ਤਾਂ ਇਕੱਲੀ ਬੈਠੀ ਨਾ ਟੈਨਸ਼ਨ 'ਚ ਬੈਠੀ ਰਹਿਣਾ ਸੀ। ਚੱਲ ਨਾਲੇ ਖਰੇ ਕੁਛ ਨਾ ਕੁਛ ਤੇ ਮੰਮੀ ਨੂੰ ਸਮਝਾਊਗੀ, ਸੁਣੂਗੀ, ਕਿਸੇ ਵੇਲੇ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਢਿੱਡ 'ਚ ਗੱਲ ਪੈ ਜਾਣੀ।
ਇਹਨੇ ਕੁੜੀ ਵੀ ਮੇਰੀ ਮਗਰ ਲਾਈ, ਉਹ ਵੀ ਉਹ ਕਿਤੇ ਉਹਦੀ ਸੁਣਦੀ, ਉਹਦੀ ਗਿਣਦੀ ਆ। ਆ ਪਤਾ ਨਹੀਂ ਕੀ ਉਹਦੇ ਸਿਰ 'ਚ ਧੂੜਿਆ, ਉਹ ਵੀ ਭਾਬੀ ਭਾਬੀ ਚੌਵੀ ਘੰਟੇ ਲਾ ਛੱਡਦੀ। ਭਾਬੀ ਪਤਾ ਨਹੀਂ ਕੀ ਹੁੰਦੀ ਜਿਵੇਂ। ਦੁਖੀ ਕੀਤਾ ਇਹਨਾਂ ਨੇ।
ਕੀ ਕਰਨ ਦੇ ਮੰਮੀ ਜੀ?
ਕੁਛ ਨਹੀਂ ਕਰਨਾ ਵੀ ਲੱਗ ਗਿਆ ਤੇਰਾ ਟਾਈਮ ਉਹਦੇ ਕੋਲ। ਉਹਦੇ ਕੋਲ ਕੀ ਕਦੇ ਦੀ ਮਿਣ ਮਿਣ ਲਾਈ ਤੂੰ?
ਲੈ ਮੰਮੀ ਜੀ, ਹੁਣ ਮੈਂ ਦੱਸ ਭਾਬੀ ਕੋ ਵੀ ਨਹੀਂ ਬਹਿ ਸਕਦੀ? ਤੁਸੀਂ ਵੀ ਹੱਦ ਕਰੀ ਜਾਂਦੇ ਹੋ।
ਭਾਬੀ ਕੋਲ ਨਹੀਂ ਬਹਿ ਵੀ ਭਾਬੀ ਭਾਬੀ ਚੌਵੀ ਘੰਟੇ ਤੇਰੇ ਮੂੰਹ ਤੇ।
ਕੀ ਕਰਨ ਦੇ ਮੰਮੀ ਜੀ, ਬੜਾ ਚੁੱਪ ਜੇ ਕਰਕੇ ਬੈਠੇ ਆ।
ਕੁਛ ਨਹੀਂ, ਬਸ ਉਦਾਂ ਹੀ ਬੈਠੀ ਆਂ। ਕਰਨਾ ਕੀ, ਸੌ ਟੈਨਸ਼ਨਾਂ ਜਿਹੜੀਆਂ ਰੱਬ ਨੇ ਪਾਈਆਂ ਪੱਲੇ, ਉਹ ਉੱਠਣ ਨਹੀਂ ਦਿੰਦੀਆਂ ਹੀ।
ਤੇ ਕੀ ਕੀ ਟੈਨਸ਼ਨਾਂ ਪਾਈਆਂ ਰੱਬ ਨੇ? ਰੱਬ ਨੇ ਤੇ ਕੋਈ ਟੈਨਸ਼ਨ ਨਹੀਂ ਪਾਈ ਤੁਹਾਨੂੰ, ਸਗੋਂ ਦਿੰਦਿਆਂ ਸੋਹਣੇ ਜੀ ਦਿੱਤੇ, ਸੋਹਣਾ ਟੱਬਰ ਦਿੱਤਾ, ਕਾਹਦੀ ਟੈਨਸ਼ਨ?
ਅੱਛਾ, ਬੜੀ ਤੂੰ ਮੱਤਾਂ ਦਿੰਦੀ, ਕਿਹੜੇ ਸੋਹਣੇ ਜੀ ਦੇ ਤੇ ਰੱਬ ਨੇ ਆ ਕੁੜੀਆਂ।
ਲੈ ਤੇ ਕੁੜੀਆਂ ਕੀ ਉਹ ਜੀ ਨਹੀਂ ਦੱਸ, ਕੁੜੀਆਂ ਜੀ ਨਹੀਂ?
ਆ ਤੂੰ ਆਪਣੀ ਮੱਤ ਨਾ ਆਪਣੇ ਕੋਲ ਰੱਖਿਆ ਕਰ, ਮੈਨੂੰ ਦੇਣ ਦੀ ਕੋਈ ਲੋੜ ਨਹੀਂ। ਸਿਖਾ ਕੇ ਤੈਨੂੰ ਘੱਲਿਆ ਹੋਣਾ, ਅੰਦਰ ਬੈਠੀ ਹੈ ਜੁੜ ਕੇ ਉਹਦੇ ਨਾਲ।
ਉਹਨਾਂ ਨੇ ਨਹੀਂ ਮੈਨੂੰ ਕੁਝ ਵੀ ਸਿਖਾਇਆ, ਮੈਨੂੰ ਆਪ ਹੀ ਅਕਲ ਆ ਗਈ, ਮੇਰਾ ਘਰ ਚੋਂ ਖਰਾਬ ਹੋ ਗਿਆ ਤਾਂ ਕਰਕੇ ਅਕਲ ਆ ਗਈ।
ਤੇ ਤੇਰਾ ਘਰ ਮੈਂ ਖਰਾਬ ਕੀਤਾ? ਤੇਰਾ ਘਰ ਮੈਂ ਖਰਾਬ ਕੀਤਾ?
ਤੇ ਹੋਰ ਕਿਹਨੇ ਕੀਤਾ? ਤੁਸੀਂ ਕੀਤਾ।
ਹਾਂ ਨੀ ਕੁੜੀਏ, ਇਹ ਕਿੱਦਾਂ ਤੇ ਤੂੰ ਮੇਰੇ ਤੇ ਇਲਜ਼ਾਮ ਲਾਉਣ ਡਈ? ਨਾਲੇ ਤਾਂ ਤੂੰ ਇੱਥੇ ਤੈਨੂੰ ਮੈਂ ਰੱਖਿਆ ਹੈ, ਐਡੇ ਤੈਨੂੰ ਲਾਡ ਚਾਅ ਮੈਂ ਤੇਰੇ ਕਰਦੀ ਆ।
ਲੈ ਤੁਸੀਂ ਮੈਨੂੰ ਵਿਆਹ ਵਿਆਹਿਆ ਇਸ ਕਰਕੇ ਵੀ ਇੱਥੇ ਆਣ ਕੇ ਬਹਿ ਜਾ, ਇਸ ਕਰਕੇ ਵਿਆਹਿਆ?
ਉਹ ਤਾਂ ਤੂੰ ਆਪੇ ਤਾਂ ਮੈਨੂੰ ਤੀਜੇ ਕੁ ਦਿਨ ਫੋਨ ਕਰ ਦਿੰਦੀ ਹੈ, ਮੇਰੀ ਸੱਸ ਨਹੀਂ ਟਿਕਣ ਦਿੰਦੀ ਮੈਨੂੰ, ਉਹ ਨਹੀਂ ਕਰਨ ਦਿੰਦੀ।
ਲੈ ਤੇ ਚੱਲ ਮੰਮੀ ਜੀ, ਚੱਲ ਮੇਰੇ ਨਾਲ ਤੇ ਜੋ ਹੋ ਗਿਆ ਹੋ ਗਿਆ, ਹੁਣ ਆਪਣੀ ਨੂੰਹ ਨੂੰ ਤਾਂ ਨਾ ਏਦਾਂ ਕਰੋ।
ਫਿਰ ਮੈਂ ਆਖਿਆ ਆ ਜਾ।
ਉਹਦੇ ਵੀ ਕੁੜੀਆਂ, ਮੇਰੇ ਵੀ ਕੁੜੀਆਂ, ਫਰਕ ਕੀ ਰਹਿ ਗਿਆ? ਕੁਛ ਹੈਗਾ ਫਰਕ?
ਨਹੀਂ, ਉਹ ਘਰ ਤੇਰਾ ਮੈਂ ਖਰਾਬ ਕੀਤਾ?
ਤੁਸੀਂ ਕੀਤਾ, ਹੋਰ ਕਿਹਨੇ ਕੀਤਾ? ਦੇ ਤੇਰੇ ਦੀ ਮੇਰੀ ਸੱਸ ਨੂੰ ਦੇ ਦੇ ਕੇ ਚੁੱਕਣਾ, ਤੇ ਉਹ ਮੇਰੇ ਨਾਲ ਲੜਦੀ ਰਹੀ ਤੇ ਮੈਂ ਉਹਦੇ ਨਾਲ ਲੜਦੀ ਰਹੀ, ਤੇ ਆਪਣਾ ਘਰ ਖਰਾਬ ਕਰਕੇ ਤੇ ਮੈਂ ਇੱਥੇ ਆਣ ਕੇ ਬਹਿ ਗਈ।
ਲੈ ਵੇਖੋ, ਭਲਮਾਨਸੀ ਦਾ ਤਾਂ ਜ਼ਮਾਨਾ ਹੀ ਹੈ ਨਹੀਂ। ਨਾਲੇ ਤਾਂ ਤੇਰਾ ਦੁੱਖ ਸੁੱਖ ਸੁਣਿਆ, ਤੈਨੂੰ ਮੈਂ ਇੱਥੋਂ ਚੋਂ ਇੱਥੇ ਲਿਆਂਦਾ ਹੈ, ਇੱਥੇ ਵੰਨ ਸਵੰਨਾ ਖਾਣੀ ਪਾਉਣੀ ਆ, ਪੈਣੀ ਆ, ਤੇ ਉਲਟਾ ਤੂੰ ਮੇਰਾ ਹੀ ਨਾਂ ਲਾਉਣੀ।
ਲੈ ਇਹੋ ਜਿਹੇ ਵੰਨ ਸਵੰਨੇ ਖਾਣ ਨਾਲੋਂ ਮੰਮੀ ਜੀ ਕੀ ਥੁੜਿਆ ਸੀ? ਹੈਂ? ਆਪਣੇ ਘਰ 'ਚ ਬਈਏ ਨਾ, ਉਹਦੇ ਨਾਲ ਦੀ ਖੁਸ਼ੀ ਨਹੀਂ ਮਿਲਦੀ ਜਿੰਨੇ ਚਿਰ ਆਪਣੇ ਘਰ ਟੱਬਰ 'ਚ ਨਾ ਹੋਵਾਂ। ਹੁਣ ਮੇਰੀਆਂ ਕੁੜੀਆਂ ਉੱਥੇ ਰੋਲਦੀਆਂ ਫਿਰਦੀਆਂ ਹੋਣੀਆਂ ਤੇ ਮੈਂ ਇੱਥੇ ਰੋਲਦੀ ਫਿਰਦੀ, ਭਾਵੇਂ ਸੋਹਣਾ
ਨਹੀਂ ਤੇ ਤੇਰੀਆਂ ਕੁੜੀਆਂ ਮੈਂ ਛੜਾਈਆਂ? ਜਾ, ਜੇ ਤੈਨੂੰ ਕੁੜੀਆਂ ਦਾ ਏਡਾ ਹੀ ਦਰੇਵਾ ਮਾਰਦਾ ਤੇ ਜਾ ਖਾ ਛਿੱਤਰ ਜਾ ਕੇ ਉਹਨਾਂ ਤੋਂ, ਮੇਰੇ ਕੋ ਕੀ ਲੈਣਾ ਹੀ ਇੱਥੇ।
ਸਗੋਂ ਉੱਥੇ ਛਿੱਤਰ ਹੀ ਚੰਗੇ ਸਗੋਂ ਮੈਨੂੰ ਆਪਣੇ ਟੱਬਰ 'ਚ ਤੇ ਹੁੰਦੀ, ਭਾਵੇਂ ਛਿੱਤਰ ਹੀ ਖਾਂਦੀ।
ਅੱਛਾ, ਅੱਜ ਤੈਨੂੰ ਟੱਬਰ ਚੇਤੇ ਆ ਗਿਆ। ਜਿੱਦਾਂ ਤੂੰ ਝੋਲਾ ਚੁੱਕ ਕੇ ਮੇਰੇ ਨਾਲ ਤੁਰੀ ਆ, ਉਦੋਂ ਨਾ ਤੈਨੂੰ ਟੱਬਰ ਚੇਤੇ ਆਇਆ।
ਤੇ ਤੁਸੀਂ ਛਡਾਇਆ ਮੇਰਾ ਝੋਲਾ ਵੀ ਤੁਸੀਂ ਚੁਕਾਇਆ, ਉਹ ਕਿਹਨੇ ਚੁਕਾਇਆ?
ਲੈ ਵੇਖੋ, ਮਾਂ ਦੇ ਸਿਰ 'ਚ ਖੇਹ ਪਾਉਂਦੇ, ਨਾਲੇ ਤਾਂ ਇੱਥੇ ਲੈ ਕੇ ਆਈ ਆ, ਐਡੇ ਦਲਦਲ ਚੋਂ ਤੈਨੂੰ ਕੱਢਿਆ।
ਮਾਂ ਦੇ ਸਿਰ 'ਚ ਖੇਹ ਪਾਉਂਦੇ ਪਿਆ ਤੁਹਾਡੇ ਗਾੜੀ ਜੋੜੇ ਹੱਥ, ਤੇ ਹੁਣ ਉਹਦੇ ਨਾਲ ਭਰਜਾਈ ਨਾਲ ਨਾ ਏਦਾਂ ਕਰੋ, ਇਹ ਨਾ ਹੋਵੇ ਕਿਤੇ ਪੁੱਤ ਦਾ ਵੀ ਝਾੜ ਕੇ ਬਹਿ ਜਾਓ। ਲੋਕਾਂ ਨੇ ਗੱਲਾਂ ਕਰਨੀਆਂ ਸੌ ਸੌ ਵੀ ਕੀ ਇਹਨਾਂ ਦੇ ਘਰ ਪਹਿਲਾਂ ਕੁੜੀ ਘਰੇ ਬੈਠੀ ਤੇ ਹੁਣ ਪੁੱਤ ਦਾ ਵੀ ਵਹੁਟੀ ਵੀ ਘਰੋਂ ਤੋਰਤੀ। ਤੇ ਤੁਸੀਂ ਕੁੜੀਆਂ ਨੂੰ ਗੱਲਾਂ ਕਰਨੋਂ ਹਟ ਜਾਓ, ਚੰਗੇ ਰਹੋਗੇ, ਤੇ ਘਰ ਖਰਾਬ ਕਰਕੇ ਤੇ ਬਹਿ ਜਾਓਗੇ, ਤੇ ਨਾ ਉੱਧਰ ਜਾਓਗੇ ਤੇ ਨਾ ਉੱਧਰ ਜਾਓਗੇ। ਤੁਹਾਨੂੰ ਤਾਂ ਸਮਝ ਆ ਜਾਣੀ ਚਾਹੀਦੀ ਹੁਣ।
ਲੋਕੀ ਤਾਂ ਮੈਨੂੰ ਬਥੇਰੀਆਂ ਗੱਲਾਂ ਕਰਦੇ।
ਲੋਕਾਂ ਦਾ ਮਾਸਾ ਜੀ ਨੇ ਠੋਕਰ ਵੱਜੇ ਨਾ ਤੇ ਅਕਲ ਆ ਜਾਂਦੀ, ਤੁਹਾਨੂੰ ਤੇ ਮੰਮੀ ਜੀ ਅਜੇ ਤੱਕ ਨਹੀਂ ਆਈ। ਤੁਹਾਨੂੰ ਤਾਂ ਸਮਝ ਆ ਜਾਣੀ ਚਾਹੀਦੀ, ਤੁਹਾਨੂੰ ਤਾਂ ਆਪਣੀ ਨੂੰਹ ਨਾਲ ਏਦਾਂ ਕਰਨਾ ਹੀ ਨਹੀਂ ਚਾਹੀਦਾ ਸਗੋਂ।
ਅਜੇ ਵੀ ਡੁੱਲੇ ਚੋਂ ਨਾ ਕੁਛ ਨਹੀਂ ਵਿਗੜਿਆ, ਸਮਝ ਜੋ ਟਾਈਮ ਹੈਗਾ ਵਾ ਅਜੇ। ਘਰ ਨਾ ਖਰਾਬ ਕਰੋ ਆਪਣਾ, ਇਹੋ ਜਿਹੀਆਂ ਕੁੜੀਆਂ ਮਿਲਣੀਆਂ ਨਹੀਂ। ਜੇ ਸੁੱਖ ਦੇਣਾ ਨਾ ਰੱਬ ਨੇ ਇਹਨਾਂ ਤੋਂ ਹੀ ਦੇ ਦੇਣਾ, ਤੇ ਜੇ ਨਹੀਂ ਦੇਣਾ ਨਾ ਤਾਂ ਲੋਕਾਂ ਦੇ ਚਾਰ ਚਾਰ ਪੁੱਤ ਆ, ਉਹ ਵੀ ਨਸ਼ੇ ਕਰਦੇ ਜੇ। ਅੱਜ ਕੱਲ੍ਹ ਦਾ ਜ਼ਮਾਨੇ ਦਾ ਤੁਹਾਨੂੰ ਪਤਾ ਹੀ ਹੈ, ਵੇਖ ਲਓ ਲਾਗੇ ਹੀ ਆ।
ਆਹੋ, ਉਹਨਾਂ ਦਾ ਗੁਆਂਢੀਆਂ ਦਾ ਮੁੰਡਾ ਵੀ ਕਿੰਨਾ ਕਰਦਾ ਵਾ। ਹਾਂ, ਕਿਤੇ ਸ਼ਰਾਬਾਂ ਪੀ ਕੇ ਆਉਂਦੇ ਆ।
ਤੇ ਸੁੱਖ ਦੇਣਾ ਨਾ ਤੇ ਉਹ ਉਹ ਤੇ ਆਪਣੇ ਮੂੰਹ ਆਂਦੀ ਜੇ ਕਿਤੇ ਰੱਬ ਮੈਨੂੰ ਧੀ ਦੇ ਦੇਣਾ, ਉਹਨੂੰ ਧੀ ਦੇ ਦਿੰਦਾ ਉਹ ਚੰਗਾ ਸੀ। ਆਪਣੇ ਮੂੰਹੋਂ ਮਿਲ ਕੇ ਇਸੇ ਮੂੰਹ ਨਾਲ ਆਖੀਦਾ ਕਿ ਰੱਬ ਕੁੜੀ ਦੇ ਦਿੰਦਾ। ਆਵੇ ਤੁਹਾਡੇ ਗਾੜੀ ਜੋੜੇ ਹੱਥ, ਮੇਰਾ ਘਰ ਉਜਾੜਤਾ ਜੇ, ਹੁਣ ਮੇਰੇ ਭਰਾ ਭਰਜਾਈ ਦਾ ਘਰ ਨਾ ਉਜਾੜੋ, ਸਮਝ ਜੋ ਅਜੇ ਵੀ ਟਾਈਮ ਹੈਗਾ ਜੋ। ਮੈਨੂੰ ਵੀ ਮੇਰਾ ਵੀ ਘਰ ਖਰਾਬ ਕਰਕੇ ਤੇ ਮੈਨੂੰ ਇੱਥੇ ਪਾਇਆ ਜੇ। ਤੁਹਾਡੇ ਭੈਣੇ ਮੈਂ ਖਰੇ ਤੇ ਬੜੀਆਂ ਚੰਗੀਆਂ ਚੋਖੀਆਂ ਖਾਂਦੀ, ਰੋਜ਼ ਮਰਦੀ ਹਾਂ ਮੈਂ। ਤੁਹਾਨੂੰ ਕੀ ਪਤਾ ਰੋਟੀ ਖਾਣੀ ਇਕੱਲਾ ਸੁੱਖ ਨਹੀਂ ਹੁੰਦਾ ਜ਼ਿੰਦਗੀ ਦਾ। ਜ਼ਿੰਦਗੀ ਜਿਊਣ ਵਾਸਤੇ ਵੀ ਟੱਬਰ ਚਾਹੀਦਾ, ਫੈਮਿਲੀ ਚਾਹੀਦੀ, ਜਿਹੜਾ ਤੁਸੀਂ ਮੇਰੇ ਤੋਂ ਅੱਡ ਕਰਕੇ ਰੱਖਤਾ ਮੇਰਾ।
ਉਹ ਤਾਂ ਗੱਲਾਂ ਤੇ ਪ੍ਰੀਤ ਸੱਚੀਆਂ ਹੀ ਕਹਿ ਗਈ ਆ, ਮੈਂ ਵੀ ਜ਼ਿਆਦਾ ਹੀ ਕਰਦੀ ਆ, ਮੈਨੂੰ ਵਾਕਈ ਅਕਲ ਨਾ ਆਈ। ਇਹਨਾਂ ਕੰਮਾਂ ਤੋਂ ਤੇ ਮੈਂ ਆਪਣੀ ਧੀ ਘਰ ਬਹਾਈ ਆ। ਹੈਂ, ਉਦੋਂ ਵੀ ਉਹਨੂੰ ਮੈਂ ਏਦਾਂ ਕਹਿ ਤਾ, ਤੂੰ ਐਂ ਕਹਿ ਆਪਣੀ ਸੱਸ ਨੂੰ ਐਂ ਕਹਿ, ਉਹ ਵੀ ਮੇਰੇ ਮਗਰ ਲੱਗ ਕੇ ਕਹਿੰਦੀ ਰਹੀ। ਅਗਲਿਆਂ ਨੇ ਘਰੋਂ ਕੱਢ ਦਿੱਤੀ ਹੈ। ਕਿੱਥੋਂ ਸਾਰੀ ਉਮਰ ਮੈਂ ਇਹਨੂੰ ਰੋਟੀਆਂ ਦੇ ਲੂੰ? ਕਿੱਥੇ ਮੈਂ ਇੰਨਾ ਚਿਰ ਕਿੱਥੋਂ ਮੈਂ ਮੈਂ ਬੈਠੀ ਮੈਂ ਕਿ ਚਿਰ ਬੈਠੀ ਰਹਿਣਾ ਵਾ। ਇੰਨਾ ਮੈਂ ਮੇਰੇ ਅੱਗੋਂ ਬੋਲਦੀ ਨਹੀਂ, ਕਿਤੇ ਚਾਲਦੀ ਨਹੀਂ, ਇੰਨਾ ਵਧੀਆ ਮੇਰੇ ਨਾਲ ਰਹਿੰਦੀ ਆ। ਕੀ ਹੋ ਗਿਆ ਜੇ ਧੀਆਂ ਦੇ ਦਿੱਤੀਆਂ? ਆਹ ਵੇ ਕੀ ਆਂਢ ਗੁਆਂਢ ਬਣਦਿਆ ਵਾ ਲੋਕਾਂ ਦੇ ਘਰ, ਕੋਈ ਸ਼ਰਾਬਾਂ ਪੀ ਜਾਂਦਾ, ਕੋਈ ਨਸ਼ੇ ਕਰੀ ਜਾਂਦਾ। ਕੀ ਪੁੱਤਾਂ ਵਾਲਿਆਂ ਨੇ ਸੁੱਖ ਦੇ ਦਿੱਤਾ? ਖਰੇ ਸੁੱਖ ਹੀ ਦੇ ਦੇਣ। ਕਿੱਡਾ ਮੇਰੀ ਅਕਲ ਤੇ ਪਰਦਾ ਪੈ ਗਿਆ, ਮੈਂ ਤੇ ਆਪਣੀ ਧੀ ਦਾ ਘਰ ਵੀ ਖਰਾਬ ਕਰ ਬੈਠੀ ਤੇ ਪੁੱਤ ਦਾ ਵੀ ਕਰ ਦੇਣ ਲੱਗੀ। ਕਿੱਡੀ ਮਾੜੀ ਕੀਤੀ ਮੈਂ। ਕੁੜੀਏ, ਤੂੰ ਕਿੱਥੇ ਚੱਲੀ ਬੈਗ ਚੁੱਕ ਕੇ?
ਮੰਮੀ ਜੀ, ਮੈਂ ਚੱਲੀ ਹਾਂ ਆਪਣੇ ਘਰੇ, ਆਪਣੇ ਟੱਬਰ 'ਚ ਚੱਲੀ, ਆਪਣੇ ਜੀਆਂ 'ਚ ਚੱਲੀ।
ਕੋਈ ਨੀ ਪੁੱਤ, ਤੈਨੂੰ ਮੈਂ ਛੱਡ ਆਉਂਗੀ, ਐਡੀ ਕਾਹਦੀ ਕਾਹਲੀ ਆ?
ਨਹੀਂ ਨਹੀਂ ਮੰਮੀ ਜੀ, ਆਵੇ ਤੁਹਾਡੇ ਗਾੜੀ ਜੋੜੇ ਹੱਥ, ਤੁਸੀਂ ਆਪਣਾ ਘਰ ਸਾਂਭੋ, ਮੈਂ ਆਪਣੇ ਘਰ ਚੱਲੀ ਹਾਂ, ਆਪਣੇ ਜੀਆਂ 'ਚ ਰਹੂੰਗੀ, ਆਪਣੇ ਟੱਬਰ 'ਚ ਰਹੂੰਗੀ। ਮਾੜੀ ਖਾਵਾਂ ਚੰਗੀ ਖਾਵਾਂ, ਆਪਣੇ ਜੀਆਂ 'ਚ ਤੇ ਹੋਊਂਗੀ ਨਾ। ਤੁਸੀਂ ਆਪਣਾ ਘਰ ਸਾਂਭੋ ਤੇ ਆਪਣਾ ਘਰ ਨਾ ਖਰਾਬ ਕਰੋ ਲੋਕਾਂ ਦੇ ਪਿੱਛੇ ਲੱਗ ਕੇ। ਲੋਕੀ ਤਾਂ ਬਥੇਰਾ
ਹਾਏ ਹਾਏ, ਐਡੀ ਨਾ ਕਾਹਲੀ ਕਰ, ਕੋਈ ਨੀ ਚਲੀ ਜਾਵੀਂ।
ਅੱਗੇ ਤਾਂ ਇੰਨਾ ਚਿਰ ਹੋ ਗਿਆ ਮੈਨੂੰ ਬੈਠੀ ਨੂੰ, ਉਦੋਂ ਤੁਸੀਂ ਮੈਨੂੰ ਛੱਡ ਕੇ ਨਾ ਆਏ, ਕਦੇ ਤੁਸੀਂ ਨਾਂ ਨਹੀਂ ਲਿਆ ਕਿ ਤੇਰੀਆਂ ਧੀਆਂ ਕਿੱਦਾਂ ਵਾ ਕਿੱਦਾਂ।
ਤੇ ਕੀ ਤੇਰੀ ਸੱਸ ਆਖੂਗੀ ਹੁਣ ਆ ਵੀ ਗਈ ਆ?
ਕੋਈ ਨਹੀਂ, ਦੋ ਚਾਰ ਗੱਲਾਂ ਹੀ ਸੁਣ ਲੂੰਗੀ ਮੈਨੂੰ, ਸਾਰੇ ਸਾਰੀ ਉਮਰ ਮਰਨ ਨਾਲੋਂ ਤੇ ਚੰਗਾ ਹੀ ਆ, ਹੁਣ ਦੋ ਗੱਲਾਂ ਕਰਾ ਲੂੰ ਉਹ ਚੰਗੀਆਂ।
ਹੈਂ, ਕੁੜੀ ਕੀ ਕਰਦੀ? ਕੁੜੀ ਵੀ ਚਲ ਗਈ। ਕੁੜੀ ਨੇ ਮੈਂ ਐਵੇਂ ਮੈਂ ਇੰਨਾ ਬੋਲ ਬੁਲਾਰਾ ਕੀਤਾ, ਉਹਨਾਂ ਨਾਲ ਵੀ ਮਾੜੀ ਬਣੀ ਤੇ ਕੁੜੀ ਘਰ ਚਲ ਗਈ ਆਪਣਾ।
ਮੰਮੀ ਜੀ, ਵੇਖ ਲਓ, ਤੁਹਾਡੀਆਂ ਗੱਲਾਂ ਕਰਕੇ ਪ੍ਰੀਤ ਵੀ ਹੁਣ ਆਪਣੇ ਘਰ ਚਲੇ ਗਈ ਆ। ਤੇ ਹੁਣ ਹੀ ਤੁਸੀਂ ਕੁਝ ਸਿਆਣੇ ਬਣ ਜਾਓ ਤੇ ਮੈਨੂੰ ਵੀ ਆਪਣਾ ਘਰ ਵਸਾ ਲੈਣ ਦਿਓ, ਮੈਨੂੰ ਆਪਣੇ ਘਰ ਹੀ ਸੁਖੀ ਸਾਂਦੀ ਵਸ ਵਸ ਲੈਣ ਦਿਓ।
ਤੇ ਹੁਣ ਵੇਖੋ ਇਹਨਾਂ ਦੇ ਮੂੰਹ ਅੱਲੇ ਵੇਖੋ ਕਿ ਕਿੱਦਾਂ ਐਡੇ ਵੱਡੇ ਘਰ ਵਿੱਚ ਇਕੱਲੇ ਰਹਿ ਲੋਗੇ, ਹੈਂ, ਤੁਹਾਡਾ ਜੀ ਲੱਗ ਜੂਗਾ ਸਾਰਿਆਂ ਨੂੰ ਘੁਲਾ ਕੇ?
ਨਹੀਂ, ਸਹੀ ਗੱਲ ਹੈ ਪੁੱਤ, ਮੈਨੂੰ ਤੇ ਅੱਜ ਪ੍ਰੀਤ ਨੇ ਮੇਰੀ ਅਕਲ ਟਿਕਾਣੇ ਲਿਆਤੀ। ਅੱਜ ਆਪਣਾ ਘਰ ਵਸਾਉਣ ਚਲ ਗਈ, ਮੈਂ ਤੇ ਉਹਦਾ ਘਰ ਵੀ ਉਜਾੜਤਾ ਸੀ, ਉਹਦਾ ਉਜਾੜ ਮੈਂ ਤੁਹਾਡਾ ਵੀ ਉਜਾੜ ਦੇਣ ਲੱਗੀ। ਲੋਕੀ ਤੇ ਮੈਨੂੰ ਅੱਗੇ ਬਾਹਰ ਨਿਕਲਦੀ ਬੜੀਆਂ ਗੱਲਾਂ ਕਰਦੇ ਹਾਂ ਤੇ ਧੀ ਘਰ ਭਾਲੀ ਆ, ਤੇ ਹੁਣ ਮੈਂ ਤੁਹਾਡਾ ਉਜਾੜ ਦੇਣ ਲੱਗੀ। ਚੱਲ ਪੁੱਤ, ਮੈਥੋਂ ਗਲਤੀ ਹੋ ਗਈ। ਚਲੋ ਇਹ ਜਿਉਂਦੀਆਂ ਵਸਦੀਆਂ ਰਹਿਣਾ, ਉਹ ਜੇ ਕਰਮਾਂ 'ਚ ਹੋਊ ਤੇ ਰੱਬ ਆਪੇ ਦੇ ਦਊਗਾ। ਕੀ ਪਤਾ ਇੰਨੇ ਕਿੰਨਾ ਕੁ ਇਹਨਾਂ ਨੇ ਸੁੱਖ ਦੇ ਦੇਣਾ। ਮੈਂ ਤੇ ਐਵੇਂ ਪੁੱਤ ਦੇ ਲਾਲਚ 'ਚ ਤੈਨੂੰ ਰੋਜ਼ ਮਿਹਣੇ ਮਾਰਦੀ ਰਹੀ, ਤਾਨੇ ਮਾਰਦੀ ਰਹੀ, ਮੈਥੋਂ ਗਲਤੀ ਹੋ ਗਈ ਧੀਏ, ਮਾਫ ਕਰੀ ਜੇ ਕਰ ਸਕੇ।
ਚਲ ਕੋਈ ਨੀ ਮੰਮੀ, ਮੰਮੀ ਮਾਫੀ ਮੰਗਣ ਵਾਲੀ ਕਿਹੜੀ ਗੱਲ ਆ, ਤੁਸੀਂ ਮੇਰੇ ਤੋਂ ਵੱਡੇ ਆ, ਮੈਂ ਇਹਦੇ ਕੋਲ ਮਾਫੀ ਮੰਗਦੇ ਚੰਗੇ ਨਹੀਂ ਲੱਗਦੀ। ਚਲੋ ਫਿਰ ਵੀ ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ ਨਾ, ਉਹਨੂੰ ਭੁੱਲਿਆ ਨਹੀਂ ਆਂਦੇ।
ਵੇਖ ਧੀਏ, ਇਹ ਤੇ ਤੇਰਾ ਮਾਣ ਤਾਣ ਆ, ਇੰਨੀ ਬੇਇੱਜ਼ਤੀ ਕਰਾ ਕੇ ਫਿਰ ਵੀ ਤੂੰ ਮੈਨੂੰ ਇੰਨੀਆਂ ਗੱਲਾਂ ਕਹਿਣ ਦੀ, ਨਹੀਂ ਤੇ ਤੂੰ ਵੀ ਜੋ ਮਰਜ਼ੀ ਮੈਨੂੰ ਅੱਗੋਂ ਜਵਾਬ ਦੇ ਸਕਦੀ, ਪਰ ਫਿਰ ਵੀ ਤੂੰ ਮੇਰੀ ਇੱਜ਼ਤ ਹੀ ਰੱਖਦੀ ਰਹੀ, ਕਦੀ ਮੇਰੇ ਅੱਗੋਂ ਉੱਚਾ ਨਹੀਂ ਬੋਲੀ। ਪਰ ਮੈਂ ਤੇਰਾ ਤਾਂ ਕੱਖ ਨਹੀਂ ਛੱਡਿਆ ਜਦੋਂ ਵੀ ਮੈਂ ਬੋਲਦੀ, ਇਹਨਾਂ ਨਿਆਣੀਆਂ ਨੂੰ ਵੀ ਮੈਂ ਮਾੜਾ ਚੰਗਾ ਬੋਲਦੀ ਰਹੀ। ਚੱਲ ਕੋਈ ਨਹੀਂ, ਮੈਂ ਨਾ ਤੇਰੇ ਕੋਲ ਕੰਮ ਕਰਾ ਦਿਆ ਕਰੂ, ਤੂੰ ਪਾ ਇਹਨਾਂ ਕੁੜੀਆਂ ਨੂੰ ਲੀੜੇ, ਤੇ ਮੇਥੋਂ ਗਲਤੀ ਹੋ ਗਈ ਤੇ ਹੁਣ ਕੋਈ ਨਾ ਮਨ 'ਚ ਗੱਲ ਲਿਆਵੀਂ। ਆਪਾਂ ਰਲ ਕੇ ਰਿਹਾ ਕਰਨਾ ਤੇ ਆਪਾਂ ਐਂ ਕਰਾਂਗੇ, ਕੁੜੀ ਅੱਜ ਗਈ ਆ, ਦੋਵਾਂ ਕੁ ਦਿਨਾਂ ਨੂੰ ਜਾਵਾਂਗੇ ਤੇ ਕੁੜੀ ਦਾ ਘਰ ਉਹਨਾਂ ਨਾਲ ਵੀ ਗੱਲ ਕਰਕੇ ਤੇ ਕੁੜੀ ਨੂੰ ਰਜਾਮੰਦੀ ਨਾਲ ਬਹਾ ਕੇ ਆਈਏ ਉੱਥੇ।
ਠੀਕ ਹੈ ਮੰਮੀ ਜੀ। ਚਲੋ ਠੀਕ ਹੈ ਮੰਮੀ ਜੀ, ਕੋਈ ਨਹੀਂ, ਫਿਰ ਮੈਂ ਇਹਨਾਂ ਨੂੰ ਕੱਪੜੇ ਪਾ ਲਾਂ, ਤੁਸੀਂ ਜਾਓ।
ਠੀਕ ਹੈ, ਠੀਕ ਹੈ। ਚੱਲ ਚੰਗਾ ਰੱਬਾ, ਫਿਰ ਵੀ ਮੈਂ ਤਾਂ ਨਹੀਂ ਚੰਗੀ ਮੇਰੀ ਨੂੰਹ ਜਿਹੜੀ ਇੰਨੇ ਵੇਲਾ ਫਿਰ ਵੀ ਜੀ ਜੀ ਕਰਕੇ ਤੇ ਮੰਨ ਗਈ ਆ, ਨਹੀਂ ਤੇ ਜਿੰਨਾ ਮੈਂ ਕਰਦੀ ਰਹੀ ਆ। ਚਲ ਕੁੜੀ ਦੇ ਮਗਰ ਮਾਰੂੰਗੀ ਗੇੜਾ, ਕੁੜੀ ਥੋੜੀ ਮੇਰੇ ਕੋਲ ਛੱਡੀ ਜਾਣੀ, ਮੈਂ ਤੇ ਕੁੜੀ ਤੋਂ ਬਿਨਾਂ ਇੱਕ ਮਿੰਟ ਨਹੀਂ ਬਚਦੀ।